ਵੀ ਆਹ ਚੀਜ਼ ਮੁੜ ਜੂ, ਆ ਮੁੜੂਗਾ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਰਹੋ ਜੀ ਸਾਰੇ ਚੜ੍ਹਦੀ ਕਲਾ 'ਚ।
ਤੇ ਗਾਹਾਂ ਵੀ ਆ ਜਾਵੇ।
ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹੁੰਚ ਗਏ ਜੀ ਅਸੀਂ ਅੱਜ ਖਮਾਣੋ ਸ਼ਹਿਰ 'ਚ। ਵਿੱਚ ਸਮਰਾਲੇ ਦਾ ਹੋ ਗਿਆ ਜੀ, ਵਿੱਚ ਖੰਨੇ ਦਾ ਹੋ ਗਿਆ, ਵੀ ਮਤਲਬ ਅਹ ਸ਼ੁਰੂਆਤੀ ਟਾਰਗੇਟ ਹੋ ਗਿਆ ਜੀ ਖਮਾਣੋ ਤੇ ਵੀ ਚਲੋ ਵੀ ਖਮਾਣੋ ਤੇ ਸਮਾਨ ਲੈ ਲੈਂਦੇ ਹਾਂ ਥੋੜ੍ਹਾ ਬਹੁਤਾ। ਅਹ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਵੀ ਕਮੈਂਟ ਵੀ ਆਇਆ ਵੀ ਸੂਟ ਬਹੁਤ ਵਧੀਆ ਵਧੀਆ ਦਿਖਾਏ, ਪਰ ਗੱਲ ਵੀ ਕਿਸੇ ਦੀ ਚੁੰਨੀ ਨਹੀਂ ਸੈੱਟ ਆਈ, ਕਿਸੇ ਦਾ ਕੁਛ ਨਹੀਂ ਸੈੱਟ ਆਇਆ, ਕਿਸੇ ਦਾ ਕੁਛ ਨਹੀਂ ਸੈੱਟ ਆਇਆ। ਅ, ਉਹਦੇ ਕਰਕੇ ਵੀ ਇਹਨਾਂ ਨੇ ਹਜੇ ਤਿੰਨ ਪਤਾ ਨਹੀਂ ਤਿੰਨ ਕੁ ਸੂਟ ਬਰੀ ਵਾਲੇ ਲੈ ਲਏ, ਬਾਕੀ ਹਜੇ ਰਹਿੰਦੇ ਜੀ ਬੈਲੈਂਸ। ਹੁਣ ਉਹ ਦੇਖਦੇ ਵੀ ਇਹ ਕਿੱਦਾਂ ਸੀਰੀਅਲ ਵਾਈਜ਼ ਚਲਾਉਂਦੇ ਆ ਕੰਮ, ਵੀ ਸੂਟਾਂ ਕਿਹਨੂੰ ਨੂੰ ਜਾਂਦੇ ਆ। ਹਜੇ ਤਾਂ ਫਿਲਹਾਲ ਅਸੀਂ ਪਹੁੰਚ ਗਏ ਜੀ ਅ, ਸ਼ੁਭਰੀਤ ਦੀ ਵਰਦੀ ਆਈ ਵੀ ਸਕੂਲ ਵੱਲ, ਤੇ ਉਹ ਹੈਗੀ ਥੋੜ੍ਹੀ ਜਿਹੀ ਸਾਈਜ਼ 'ਚ ਵੱਡੀ, ਤੇ ਉਹਦੀ ਸੈਟਿੰਗ ਕਰਾਉਣੀ ਆ। ਤੇ ਜਿਹਦੇ ਕੋਲ ਵੀਰ ਕੋਲ ਮੈਂ ਆਪਣੇ ਕੁੜਤੇ ਪਜਾਮੇ ਸਵਾਉਣਾ, ਉਹਦੇ ਕੋਲ ਪਹੁੰਚੇ ਹੋਏ ਆ। ਤੇ ਤੁਸੀਂ ਹੁਣ ਬਲੌਗ ਨਾਲ ਬਣੇ ਰਹੋ, ਬੈਕ ਕੈਮਰਾ ਕਰਦਾ ਮੈਂ।
ਨਾਪ ਤਾਂ ਹੈਗਾ ਹੀ ਸੱਚੇ ਉਹਦਾ, ਉੱਧਰ ਲਿਆਈ ਸੀ ਆਪਾਂ।
ਪਿਆ ਹੈਗਾ ਅੱਜ? ਓਹੋ, ਫਿਰ ਤਾਂ ਠੀਕ ਹੈ, ਫਿਰ ਤਾਂ ਕਿਆ ਚੱਕਰ ਆ। ਹੋਰ ਭਾਜੀ ਕੀ ਹਾਲ ਹੈ ਜੀ?
ਇਹ ਕਹਿੰਦੇ ਵੀ ਵੱਢ ਹੋਣੀ ਆ, ਲੈਂਥ ਬਹੁਤ ਹੈ ਇਹਦੀ।
ਵਧੀਆ ਜੀ, ਵਧੀਆ।
ਹਾਂ, ਲੈਂਥ ਤਾਂ ਹੈਗੀ ਉਹ ਜੀ, ਇਹ ਤਾਂ ਜਿੱਡੀ ਜਿੱਡੀ ਇਹ ਆਪ ਆ ਉੱਡੀ ਉਹ
ਇਹਦਾ ਕੱਟ ਕੇ ਹੋਊਗੀ ਸੈੱਟ।
ਮੈਂ ਕਿਹਾ ਚੱਲ ਆ ਤਾਂ ਚੱਲ ਜੂਗੀ ਵੀ ਕੋਟੀ ਦੇ ਥੱਲੇ ਨੂੰ ਖੁੱਲਾ ਬਹੁਤ ਹੈ ਵੀ।
ਲੈਂਥ ਆ। ਨਾ ਇੰਨਾ ਵੀ ਨਹੀਂ ਖੁੱਲਾ ਚੱਲਣਾ, ਝੁੱਲੇ
ਹਾਂ,
ਥੋੜਾ ਜਿਹਾ ਕਰਾ ਦਾਂਗੇ ਸੈੱਟ,
ਲੱਗਣਾ।
ਕਰ ਦਿਓ ਫਿਰ ਸੈੱਟ ਇਹਨੂੰ ਵੀ।
ਕੋਈ ਗੱਲ ਨਹੀਂ, ਕੋਈ ਗੱਲ
ਹਾਂ,
ਇਹ ਫਿਰ ਕਦ ਤੱਕ ਕਰਕੇ ਦਊਂਗਾ ਉਹਨੂੰ?
ਨੀ। ਇਹ ਤੁਸੀਂ ਲੈ ਕੇ ਜਾਇਓ ਸੋਮਵਾਰ ਲੈ ਕੇ ਜਾਇਓ ਕੱਲ੍ਹ ਨੂੰ।
ਸੋਮਵਾਰ ਲੈ ਕੇ ਜਾਇਓ।
ਜੇ ਮੈਂ ਸ਼ਾਮ ਨੂੰ
ਅੱਜ ਇਹ ਕਰ ਦੋ ਭਾਜੀ ਪਤਾ।
ਨਹੀਂ ਤਾਂ ਹੀ ਨਹੀਂ ਛੇਤੀ ਕਿਉਂ ਦੇੜ ਕੇ ਆਉਣਾ ਜੀ, ਕੰਮ ਇਹਦਾ ਕਾਫੀ
ਹਾਂ,
ਟਾਈਮ ਲੱਗਣ ਵਾਲਾ ਜੀ।
ਹੁੰਦਾ, ਡੇਢ ਡੇਢ ਅੱਗੇ ਕਰਕੇ ਆਉਣਾ।
ਫਿਰ ਤਾਂ ਚੱਲ, ਫਿਰ ਤਾਂ ਕੋਈ ਨਾ, ਹਫ਼ਤੇ ਤੱਕ ਆਉਣਾ ਹੀ ਆ ਆਪਾਂ ਨੇ।
ਅੱਜ ਤਾਂ ਹੁਣ ਵਰਦੀ ਪਾ ਕੇ ਜਾਂਦੀ ਆ ਇਹ।
ਬਸ ਠੀਕ ਹੈ ਜੀ,
ਦੂਜੀ ਵਾਰ ਦੀ ਪਾ ਦੇਣੀ ਗਰਮੀ ਵਾਲੀ ਇਹਦੇ ਨੇ।
ਹਾਂ, ਹੈ ਤਾਂ ਉਨੀ ਮਤਲਬ
ਕੋਈ ਗੱਲ ਨਹੀਂ। ਜਿਹੜੇ ਤੁਹਾਡਾ ਸੋਮ ਮੰਗਲਵਾਰ ਸਾਡੇ ਕੋਲ ਕੰਮ ਹੋਣਾ, ਤੁਸੀਂ ਜਾਂ ਮਰਜ਼ੀ ਲੈ ਜਾਇਓ।
ਬਟ
ਚਲੋ ਠੀਕ ਹੈ ਫਿਰ, ਕਰ ਦਿਓ।
ਹਾਂਜੀ ਹਾਂਜੀ,
ਆ ਇਹਨਾਂ ਦਾ ਸੂਟ ਹੈ।
ਅੱਜ ਕਿਆ ਦਿਨ ਹੋ ਗਿਆ? ਬਸ ਠੀਕ ਆ। ਓ ਯਾਰ ਤੂੰ ਕਿੱਥੇ ਚੱਕ ਲਈ ਆ?
ਤੁਸੀਂ ਉਹ ਕਿਹਾ ਤਾਂ ਹਾਏ, ਨਾਲੇ ਆਪੇ ਕਢਾ ਕੇ ਰੱਖਿਆ ਤਾਂ।
ਹਾਏ, ਮੈਨੂੰ ਨਾ ਕਲਰ ਤਾਂ ਥੋੜਾ ਜਿਹਾ ਪਹਿਲਾਂ ਕੱਪੜਾ ਦੇਖੋ ਭਾਜੀ, ਵਧੀਆ ਹੈ। ਇਹ ਤਾਂ ਸਰਦੀਆਂ ਵਾਸਤੇ ਹੀ ਸੋਹਣਾ ਆਪਾਂ ਨੇ, ਸਰਦੀਆਂ ਵਾਲੀ ਹੈ।
ਸਰਦੀ ਚ।
ਘਰ ਪਾਉਣ ਨੂੰ ਸੋਹਣਾ, ਆਉਣ ਜਾਣ ਨੂੰ ਤਾਂ ਲੋੜ ਨਹੀਂ।
ਬਸ ਠੀਕ ਆ, ਵਧੀਆ ਜੀ।
ਹਾਂ,
ਪੰਜ ਮੀਟਰ ਹੈ, ਛੋਟੇ ਬਣੇ ਦਾ ਹੈ।
ਕੱਪੜਾ ਘੱਟ ਹੈ ਜੀ।
ਤੇ ਹੁਣ ਕੱਪੜਾ ਕਿਵੇਂ ਪੂਰਾ ਕਰੂੰਗਾ ਮੈਂ? ਕੱਪੜਾ ਤਾਂ ਤੁਸੀਂ ਪੂਰਾ ਕਰਨਾ।
ਲੰਬਾਈ ਘਟਾ ਲਓ,
ਜੇਬਾਂ ਜੁੱਬਾਂ ਵਿੱਚ
ਪਿਛਲੀ ਸਾਈਡ ਪੱਲਾ ਹੋਰ ਲਾ ਦਿਓ, ਮੂਹਰੇ ਹੋਰ ਲਾ ਦਿਓ, ਡਿਜ਼ਾਈਨਦਾਰ ਕਰ ਦਿਓ।
ਆਏ ਨਹੀਂ, ਵਿੱਚ ਹੋਰ ਲਾਉਣਾ ਪੈਣਾ, ਵਿੱਚ ਜੇਬਾਂ
ਹਾਂਜੀ,
ਕੱਪੜਾ ਹੋਰ ਲਾਉਣਾ ਪਰ
ਜੁੱਬਾਂ ਹੋਰ ਲਾਉਣੀਆਂ ਪੈਣਗੀਆਂ।
ਚੱਲ ਅੰਦਰ ਜੇਬਾਂ ਤਾਂ ਕੋਈ ਚੱਲ ਜੂਗੀਆਂ, ਖੀਸਾ ਇੱਕੇ ਲਾਓ ਤੁਸੀਂ, ਖੀਸਾ ਡਬਲੇ ਲਾ ਦਿੰਦੇ ਆ।
ਕੋਈ ਨਹੀਂ, ਸਿੰਗਲ ਕਰ ਦਿੰਦੇ,
ਤੁਸੀਂ ਪਹਿਲਾਂ ਵੀ ਸਿੰਗਲੇ ਕਿਹਾ ਤਾਂ ਖੀਸੇ 'ਚ ਪੈ ਬਟੂਆ ਤਾਂ ਹੁੰਦਾ ਨਹੀਂ ਮੇਰੇ, ਖੀਸੇ ਦੋ ਦੋ ਲਾ ਦਿੰਦੇ ਤੁਸੀਂ।
ਬਟੂਆ ਹੀ
ਕੋਈ ਗੱਲ
ਜ਼ਿਆਦਾ ਬਟੂਆ ਹੀ ਦੇ ਦਿਆ ਕਰੋ ਆਪਣੇ ਕੋਲ ਤੇ ਇੱਕ।
ਖੋ ਗਿਆ, ਬਟੂਆ ਖੋ ਗਿਆ।
ਬਟੂਆ ਵੀ ਦੇ ਦਾਂਗੇ ਜੀ
ਉਹ ਹੁਣ ਸਮਾਂ ਹੀ ਗੂਗਲ ਪੇ ਵਾਲਾ ਹੋ ਗਿਆ, ਬਟੂਏ ਦੀ ਲੋੜ ਹੀ ਨਹੀਂ ਪੈਂਦੀ।
ਲੋੜ ਹੀ ਨਹੀਂ ਪੈਂਦੀ। ਹਾਂ।
ਉਧਰ ਡਿਜੀ ਲਾਕਰ ਹੋ ਗਿਆ, ਡਾਕੂਮੈਂਟ ਉਹਦੇ 'ਚ ਪਏ ਆ ਸਾਰੇ ਹੀ।
ਹਾਂ ਜੀ ਹਾਂ।
ਉਹਦੇ ਕਰਕੇ ਹੁਣ ਤੁਸੀਂ ਇਹ ਪੂਰੀਆਂ ਬਾਹਾਂ ਦਾ ਬਣਾਉਂਗੇ?
ਹਾਂਜੀ।
ਪੂਰੀ ਬਾਂਹ ਦਾ ਜੀ।
ਹਾਂ, ਕਿਹੜਾ ਬੀ ਸ਼ੇਪ ਬਣਾਉਣਾ?
ਹਾਂਜੀ, ਉਹੀ ਬਣੂਗਾ।
ਹਾਂ, ਇਹ ਵੀ ਫਿਰ ਮੈਨੂੰ ਦੇ ਦਿਓ ਸੋਮਵਾਰ ਤੱਕ।
ਚਲੋ
ਹਾਂ, ਤੁਸੀਂ ਆ
ਨਹੀਂ, ਇਹ ਰੇਟ ਥੋੜ੍ਹਾ ਜਿਹਾ।
ਆਪਾਂ ਨੇ ਆਉਣਾ
ਤੁਸੀਂ ਨਾ ਇੰਨਾ ਵੀ ਨਹੀਂ ਲਿਹਾਜ਼ ਰੱਖਦੇ ਵੀ ਬੰਦਾ ਰੋਪੜ ਤੇ ਚੱਲ ਕੇ ਉਰੇ ਆਇਆ।
ਕਿਉਂ? ਕੱਲ੍ਹ ਨੂੰ ਤਾਂ ਛੁੱਟੀ ਆ ਮਹਾਰਾਜ, ਕੱਲ੍ਹ ਨੂੰ ਸੰਡੇ ਆ।
ਹਾਂ, ਕੱਲ ਨੂੰ ਸੰਡੇ ਆਹੇ ਸੋਮਵਾਰ ਨੂੰ, ਆ ਸੋਮਵਾਰ ਨੂੰ ਥੋੜਾ ਅਗਲੇ ਨੂੰ ਲਿਜਾਣਾ ਸੀ ਤਾਂ।
ਆ ਨੂੰ ਨਹੀਂ, ਅਗਲੇ ਸੋਮਵਾਰ ਨੂੰ ਨਹੀਂ, ਅਸੀਂ ਆਉਣਾ ਵੀਰ ਜੀ
ਬਾਗਲੇ ਦਾ ਅਗਲੇ ਦਾ ਮਿਲ ਜੂਗਾ।
ਹਾਂ
ਸ਼ੁੱਕਰਵਾਰ ਨੂੰ।
ਆਵਾ ਸ਼ੁੱਕਰਵਾਰ ਲੈ ਜਿਓ, ਕੋਈ ਗੱਲ ਨਹੀਂ,
ਬਾ ਕੋਈ ਨੀ, ਫਿਰ ਲੈ ਜਾਓ।
ਸ਼ੁੱਕਰਵਾਰ ਨੂੰ ਕਰ ਦਿਓ।
ਸੂਟ ਵੀ ਨਾਲੇ ਹੋ ਜੂਗਾ ਜੀ।
ਹਾਂ, ਸ਼ੁੱਕਰਵਾਰ ਨੂੰ ਆਉਣਾ ਸੀ।
ਹਾਂ, ਤੁਹਾਡਾ ਲਿਹਾਜ਼ ਰੱਖਿਆ ਕਰੋ ਯਾਰ, ਰੋਪੜ ਤੇ ਚੱਲ ਕੇ ਆਉਂਦਾ ਸੀ ਇੰਨੀ ਦੂਰ ਤੋਂ
ਕੋਈ ਨਹੀਂ।
ਨਾ ਤੁਸੀਂ ਸੋਮਵਾਰ ਆਹੀ ਲੱਗਦਾ ਤਾ ਨਾ।
ਸਪੈਸ਼। ਅੱਛਾ ਅੱਛਾ, ਚਲੋ ਵੀ ਇੱਧਰ ਆ ਵੀ ਮਿਲ ਲਓ ਜੀ। ਇੱਧਰ ਇਹ ਆਪਣੀ ਭਾਣਜੀ ਨੂੰ ਲੈਣ ਆ ਗਿਆ, ਕਹਿੰਦਾ ਇਹਨੂੰ ਮੈਂ ਸੰਭਾਲੂ।
ਹੈਂ, ਕਹਿੰਦਾ ਮੈਂ ਕਹਿੰਦੀ ਮੈਂ ਸਾਰਾ ਕੁਝ ਲੈ ਲਿਆ ਮਾਮੇ ਨਾਲ।
ਅੱਛਾ,
ਹੋਰ ਮਾਮਾ ਚਾਹੀਦਾ ਇਹ ਜਿਹਾ ਨਿਆਣੇ ਵਿਗਾੜਨੇ ਵਾਲਾ। ਆਹ ਕਿੰਨਾ ਕੁਛ ਲਈ ਤੇ ਦੰਦ ਖਰਾਬ ਕਰਨੇ ਵਾਲਾ ਹੀ ਸਮਾਨ ਲਿਆ ਸਾਰਾ।
ਚੱਲ ਕੋਈ ਨਹੀਂ,
ਇਹਨੇ ਜਿਹੜਾ ਤੂੰ ਹੱਥ ਲਾਇਆ ਉਹ ਲੈ ਲਿਆ ਮੈਂ।
ਹਾਏ ਹਾਏ ਹਾਏ,
ਇਹ ਗੱਲ ਗਲਤ ਆ ਤੇਰੇ ਵਾਸਤੇ, ਥੋੜਾ ਜਿਹਾ ਸੋਚੀਦਾ ਹੁੰਦਾ। ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ ਯਾਰ।
ਲੇਜ ਲੈ ਲੈਂਦਾ ਮਿੱਠਾ ਘੱਟ
ਮੈਂ ਕਿਹਾ ਇਹਨੂੰ, ਮੈਂ ਕਹਿੰਦੀ ਖਾਣੇ ਨਹੀਂ, ਕਹਿੰਦੀ ਮੈਂ।
ਓ ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਅੱਜ।
ਬਣਾ ਸਾਰਿਆਂ
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਹੈ ਜੀ?
ਨੂੰ।
ਸਾਰਿਆਂ ਨੂੰ ਵੀ ਕਹਦੇ ਹੌਲੀ ਹੌਲੀ ਸਿੱਖ।
ਚੱਲ ਕੋਈ ਜਾ ਭੱਜ ਮਾਮੇ ਮੂਹਰੇ ਬਹਿ ਜਾ, ਮੂਹਰੇ, ਪਿੱਛੇ ਨਾ ਬੈਠ।
ਚੱਲ ਬਹਿ ਜਾ ਫਿਰ ਪੁੱਤ, ਚੱਲ ਮੰਮਾ ਨਾਲ। ਇਹ ਨਾ ਆ ਨਾ ਭੁਲੇਖੇ ਨਾਲ ਹੱਥ ਨਾਲ ਚੱਕ ਲਈ, ਰੇਸ ਦੇ ਦਿੰਦੀ ਆਪੇ।
ਨਾ ਨਾ,
ਹਾਂ ਹਾਂ,
ਬਹੁਤ ਤੇਜ਼ ਹੈ ਇਹ।
ਨਹੀਂ ਚੱਕਰ ਦਿੰਦਾ। ਹੁਣ ਆਪਾਂ ਕਿਆ ਲੈਣਾ?
ਇਹ ਮੋਟਰ ਹੁਣ ਘਰ ਨੂੰ ਜਾਣਾ ਨਾਨੇ ਕੋਲ ਨੂੰ।
ਕਹਿੰਦੀ ਆਹ ਲੈਣਾ ਮੈਂ।
ਆ ਉਹ ਵਿੱਚੋਂ ਹੈ ਨਹੀਂ, ਇਹ ਪੰਪ ਕੇ ਹੰਡੀ ਤੀ ਚਲਾਉਂਦੇ ਆ।
ਇਹ ਤਾਂ ਲਈਏ, ਕਿੱਥੇ ਲਈਏ?
ਉੱਥੇ ਤੇ ਮਿਲ ਜਾਣਾ ਲਾਲੇ ਦੀ ਦੁਕਾਨ ਤੇ ਤੈਨੂੰ।
ਕਿਆ ਲੈਣਾ,
ਹੈਗਾ।
ਕਿਆ ਲੈਣਾ?
ਓਹੋ, ਪਟਾਕਿਆਂ ਵਿੱਚ ਪਾਉਣੇ ਵਾਲਾ।
ਇਹਦੇ ਉਹ ਪੂਰੀ ਪਿਸਟਲ ਲੈਣੀ ਪੈਣੀ ਇਹਦੀ। ਕਹਿੰਦੇ ਠੀਕ ਹੈ ਇਹ।
ਹਾਂ, ਪਿਸਟਲ ਇਹ ਪਿਸਟਲ ਲੈਣੀ ਪੈਣੀ ਹੈ।
ਨਹੀਂ, ਇਹਦਾ ਤਾਂ ਆਹ ਨਹੀਂ ਹੈਗਾ।
ਹਾਂ, ਪਰ ਉਹਦੇ ਕਰਕੇ ਪੂਰੀ ਪਿਸਟਲ ਲੈਣੀ ਪੈਣੀ ਹੈ।
ਆ ਨਵੀਂ ਆ ਲੈ ਲਈ ਤੂੰ, ਇਹਨੂੰ ਗੱਡੀ 'ਚ ਰੱਖ ਲੈਂਦੀ ਪੁਰਾਣੀ।
ਉਹ ਜੇ ਨਾ ਮਿਲੀ ਇਹਦੇ ਨਾਲ ਤਾਂ ਖੇਲੀ ਜਾਊਗੀ, ਫੜਾ ਦੇ।
ਨਵੀਂ ਲੈ ਲੈਣੀ। ਹਾਂ, ਦੇ ਦੇ।
ਜੇ ਨਾ ਹੀ ਮਿਲੀ ਫੇਰ ਕਿਆ ਕਰੂੰਗਾ?
ਲਾਲੇ ਨੂੰ ਪੁੱਛ ਲੂੰਗਾ।
ਬਾਏ।
ਬਾਏ।
ਅਠਾਈ ਕਿੱਥੇ ਆ? ਥੱਲੇ ਨੂੰ ਕਰ ਲਾ।
ਚਲੋ ਮਿਲਦੇ ਜੀ ਫੇਰ ਤੁਹਾਨੂੰ। ਧੰਨ ਮਹਾਰਾਜ ਸੱਚਾ ਪਾਤਸ਼ਾਹ, ਸੁੱਖ ਰੱਖਿਓ, ਗੁਰੂ ਘਰ ਹੈ, ਚੜ੍ਹਦੀ ਕਲਾ 'ਚ ਰੱਖਿਓ। ਬਾਕੀ ਫੈਮਿਲੀ ਬੈਠੀ ਸਾਡੀ ਗੱਡੀ 'ਚ, ਹੁਣ ਤੁਹਾਨੂੰ ਗਾਹਾਂ ਚੱਲ ਕੇ ਹੀ ਮਿਲਦੇ ਜੀ ਅਸੀਂ। ਵੈਸੇ
ਉਹ ਮੇਰਾ ਸੂਟ ਕਾਹਤੇ ਚੱਕ ਕੇ ਲੈ ਕੇ ਆਈ ਆ ਤੂੰ? ਆਪੇ ਨੀ ਕੱਢਿਆ?
ਹਾਂਜੀ
ਹਾਂ।
ਹਾਂਜੀ, ਕਿਆ ਕਿਆ ਹੋ ਗਿਆ?
ਕਿਆ ਸੀ?
ਸਤਿ ਸ੍ਰੀ ਅਕਾਲ ਵੀ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗਿੱਟ ਫੇਰ ਭਰ ਗਈ ਉਹਦੇ ਵਿੱਚ ਹਨਾ।
ਹਾਂ ਮਾਮੀ, ਕਿਹੜੇ ਸੂਟ ਦਾ ਰੌਲਾ ਪਾ ਲਿਆ ਇਹਨਾਂ ਨੇ ਵੀ ਲੈ ਕੇ ਆਏ, ਚੱਕ ਲਿਆ ਕਿਆ?
ਜਿਹੜਾ ਤੁਸੀਂ ਕਹਿੰਦੇ ਤੇ ਕੁੜਤਾ ਪਜਾਮਾ।
ਅੱਛਾ ਅੱਛਾ, ਮੇਰਾ ਉਹ ਮੈਨੂੰ ਦੱਸੋ ਤਾਂ ਸਹੀ ਨਾ ਵੀ।
ਪਤਾ ਨੀ ਬੀਬੀ ਕਿਆ ਹੋਇਆ ਵਾ, ਸੁਸਤੀ ਜਿਹੀ ਪਈ ਪਈ ਆ ਸਰੀਰ ਨੂੰ।
ਹੈਂ, ਤੇ ਹੁਣ ਕਿਆ ਤੁਹਾਨੂੰ ਚਾਹ ਪਿਲਾਵਾਂ ਪਹਿਲਾਂ?
ਪਹਿਲਾਂ ਉਹ ਮੈਂ ਕਹਿੰਦੀ ਆ
ਹਾਂ
ਹਾਂ, ਮੈਂ ਤਾਂ ਚਾਹ ਨੂੰ ਜੀ ਕਰ
ਚਾਹ ਨਹੀਂ, ਚਾਹ ਤਾਂ ਉਹਨਾਂ ਨੇ ਹੀ ਪਿਲਾ ਦੇਣੀ ਆ ਤੁਹਾਨੂੰ ਜਿੱਥੇ ਜਾਣਾ।
ਹਾਂ ਚਾ ਹਾਂ, ਤਾਂ ਪਹਿਲਾਂ ਉਹਨਾਂ ਨੂੰ ਕਹਿ ਦੂੰਗੇ।
ਉਹ ਕੁਛ ਖਾਣਾ ਖਾ ਲਓ, ਗੋਲ ਗੱਪੇ ਖਾ ਲਓ, ਕਰਾਰੇ ਕਰਾਰੇ ਗੋਲ ਗੱਪੇ ਖਾ ਲੈਂਦੇ ਆ, ਹਨਾ ਮਾਮੀ?
ਚਲੋ ਜੀ, ਮਾਮੀ ਵੀ ਕਹਿੰਦੀ ਹਾਂ।
ਜੋ ਤੈਨੂੰ ਬਹੂਆਂ ਨੂੰ ਮਾਮੀ ਬਹੂਆਂ ਦੇ ਪਿੱਛੇ ਲੱਗੀ ਆ।
ਉਹਦੇ ਘੱਟ ਹੈ, ਉਹਨਾਂ ਦੇ ਪਿੱਛੇ ਲੱਗ ਗਈ ਮਾਮੀ ਵੀ ਹੁਣ।
ਹਾਂ, ਅਸੀਂ ਵੀ ਪਤਾ ਹੀ, ਅਸੀਂ ਹੁਣ ਆਈ ਕਹਾਂਗੇ ਪਿੱਛੇ ਨਹੀਂ ਲੱਗਣਾ, ਜੋ ਮਾਮੀ ਕਹੂਗੀ ਬਸ ਉਹੀ ਮੰਨਣਾ ਸੀ ਕਹਿਣਾ।
ਆਹੋ,
ਚਲੋ ਹੁਣ ਪਹਿਲਾਂ ਤੁਹਾਨੂੰ ਗੋਲ ਗੱਪੇ ਖਿਲਾਏ ਜਾਵੇ। ਹੈ
ਹਨਾ ਵੀ ਐ ਬੰਦੇ 'ਚ ਕਰੰਟ ਜਿਹਾ ਪੈਦਾ ਹੋ ਜਾਂਦਾ।
ਗੋਲ ਗੱਪਿਆਂ ਨਾਲ ਹੈ, ਚਾਹ ਨਾਲ ਦਾ ਮੰਨਿਆ ਤਾਂ ਜੇ ਆ ਗੋਲ ਗੱਪਿਆਂ ਨਾਲ ਪਹਿਲੀ ਵਾਰ ਸੁਣਿਆ ਵੀ ਕਰੰਟ ਵਾ।
ਚਾਹ ਤਾਂ ਚੱਲ ਪੀ ਲੈ ਜਾਣੀ,
ਬਣਦਾ ਵੀ ਕੀ ਚਾਹ ਨਾਲੇ ਆ ਕਰਾਟੇ ਤਾਂ ਉਹ ਸੰਦੀਪ ਦੇ ਆ ਕੇ ਮੰਨ
ਉਹ ਤਾਂ ਉਹਨਾਂ ਨੇ ਪਿਲਾ ਦੇਣੇ ਆ।
ਚਾਹ ਤਾਂ ਪੀ ਲੈਣੀ ਹੈ ਤੁਸੀਂ, ਕੌਫੀ ਪੀਓ, ਚਾਹ ਪੀਓ।
ਹਾਂ
ਕੱਪੜੇ ਵਾਲਿਆਂ ਨੇ ਬੁਲਾਉਣੀ ਹੈ।
ਹਾਂ
ਚਾਹ ਸਰੀਰ ਨੂੰ
ਕੱਲ ਬ੍ਰੈਡ ਪਕੌੜੇ ਵੀ ਮਿਲੇ ਤੇ ਚਾਹ ਨਾਲ
ਉਹ ਅੱਛਾ,
ਵੀ ਬ੍ਰੈਡ ਕਿੰਨੇ ਸਵਾਦ ਤੇ।
ਗਰਮ ਗਰਮ।
ਹਾਂ, ਇਹ ਗੱਲ ਹੈ।
ਜਾਂ ਭੁੱਖ ਲੱਗੀ ਵੀ ਹੁੰਦੀ ਨਾ, ਫਿਰ ਜਿਹੜੀ ਮਰਜ਼ੀ ਚੀਜ਼ ਆ ਜਾਵੇ ਉਹ ਸਵਾਦ ਹੀ ਲੱਗਦੀ ਹੁੰਦੀ ਹੈ।
ਨਹੀਂ ਨਹੀਂ ਵਿੱਕੀ, ਉਹਦਾ ਬਹੁਤ ਵਧੀਆ ਬਹੁਤ ਭਾਨੇ ਦੇ।
ਹਾਂ ਚਲੋ ਕੋਈ ਨਹੀਂ, ਸਵਾਦ ਸਵਾਦ ਲੱਗਣੇ ਚਾਹੀਦੇ ਤੇ ਬਸ ਗੱਲ ਖਤਮ। ਹੁਣ ਤੁਸੀਂ ਪਹਿਲਾਂ ਕਿਆ ਕਰਨਾ ਦੱਸੋ, ਛੇਤੀ ਦੱਸੋ ਮੈਨੂੰ।
ਗੋਲ ਗੱਪੇ
ਚਲੋ ਫਿਰ ਗੋਲ ਗੱਪਿਆਂ ਕੋਲੇ ਮਿਲਦੇ ਚੱਲ ਕੇ ਜੀ। ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਆ ਜਾਓ ਵੀ। ਇਹ ਕਹਿੰਦੇ ਜੀ ਪਹਿਲਾਂ ਅਸੀਂ ਖਾਵਾਂਗੇ ਗੋਲ ਗੱਪੇ। ਚੱਲੀ ਦੀ ਗੱਲ ਚਾਹ ਪਰ ਤੇ, ਪਰ ਕੰਮ ਨਿਬੜਿਆ ਆ ਕੇ ਗੋਲ ਗੱਪਿਆਂ ਪਰ। ਇਹ ਕਹਿੰਦੀ ਜੰਮੀ ਸੁਸਤ ਬੈਠੇ ਆ ਇਹਨਾਂ ਨੇ ਉੱਥੇ ਜਾ ਕੇ ਫਿਰ ਕਿਆ ਸੂਟ ਦੇਖਣੇ, ਕਿਆ ਬੂਟ ਦੇਖਣੇ। ਜੈ ਬਾਬਾ ਮਸਤ ਰਾਮ ਜੀ ਨੀਵਾਂ ਜਟਾਣਾ। ਲੋ ਜੀ, ਹੁਣ ਤਾਂ ਗੋਲ ਗੱਪਿਆਂ ਦੇ ਰੇਟ ਵੀ ਉੱਪਰ ਜਾਂਦੇ ਆ। ਦਸ ਰੁਪਏ ਦੇ ਦੋ ਪੀਸ, ਆਟੇ ਵਾਲੇ ਵੀ ਦਸ ਰੁਪਏ ਦੇ ਤਿੰਨ ਪੀਸ, ਦਹੀਂ ਵਾਲੇ ਤੀਹ ਰੁਪਏ ਦੀ ਪਲੇਟ, ਛੇ ਹੁੰਦੇ ਜੀ ਇਹਦੇ 'ਚ। ਚਲੋ ਕੋਈ ਨਹੀਂ, ਖਾਓ ਪੀਓ ਕਰੋ ਆਨੰਦ। ਦਵਾਈ ਦੇਣ ਨੂੰ ਡਾਕਟਰ ਵਰਮਾਨੰਦ।
ਉੱਥੇ ਤੱਕ ਫੇਰ ਆਈ
ਹੂੰ
ਮੈਂ ਬੈਠਣ ਨੂੰ ਫੇਰ ਸੀਟਾਂ ਲਿਆਈਆਂ, ਮੈਂ ਤਾਂ ਅਸੀਂ ਬੈਠ ਕੇ ਨਹੀਂ ਥੱਕਦੀ।
ਬੈਠੀਆਂ ਨੂੰ ਰਸਤੇ 'ਚ ਮੋੜ ਕੇ ਤੇਰੇ ਤਾਂ ਸਫ਼ਰ ਲੱਗਿਆ ਵਾ ਪੈਰੀ, ਸਮਝ ਲੈ।
ਹਾਂ,
ਮਹੀਨੇ 'ਚ ਨੂੰ ਦੋ ਦਿਨ ਵੀ ਆ ਜਾਣਾ, ਤਿੰਨ ਦਿਨ ਚੱਕਰ ਵੀ ਲੱਗ ਜਾਣੇ ਇਹਨਾਂ ਨੇ। ਛੇ ਮਹੀਨੇ ਬਾਅਦ ਭਾਬੀ ਜੀ ਹੁਣ ਆਇਆ, ਛੇ ਮਹੀਨੇ ਤਾਂ ਨਹੀਂ ਹੋਏ ਜੇ।
ਆ ਹੁਣ ਤਾਂ ਘੀ ਦੇ ਕੱਪੜੇ ਲੈ ਕੇ ਗਏ।
ਹੁਣ ਆਈ ਸੀ ਉਹ ਘੀ ਵਾਲੇ ਕੱਪੜੇ ਲੈਣ ਆਈ ਸੀ, ਪਰ ਫਿਰ ਵੀ ਬਹਾਨੇ ਚ ਸਿਰਾ ਹੋ ਗਿਆ ਤਾਂ ਇੰਨੀ ਛੇਤੀ ਤਾਂ ਨਹੀਂ ਆਉਂਦਾ।
ਹਾਂ ਊਂ ਤਾਂ ਊਂ ਹਾਂ
ਨਹੀਂ ਆ
ਚਲੋ ਜਦ ਸਾਡਾ ਨੰਬਰ ਲੱਗੂਗਾ ਜੀ ਫਿਰ ਦੇਖਦੇ ਕਿਆ ਬਣਦਾ ਪ੍ਰੋਗਰਾਮ।
ਆਓ ਆਹੋ, ਮੈਂ ਉਰੀ ਤੇ ਘੁੰਮ ਰਹੀ ਹੋ।
ਫਿਰ ਕਿਉਂਕਿ ਜਾਣਾ ਹੁਣ ਆਪਣੇ ਸੁਰਿੰਦਰ ਉਰੀ ਬੁਲਾ ਲੈਣੀ ਬਾਅਦ ਚ।
ਪਹਿਲਾਂ ਯਾਰ ਤੁਸੀਂ ਐਂ ਕਰੋ, ਗੱਲਾਂ ਘੱਟ, ਪਹਿਲਾਂ ਉਹਨੂੰ ਕਹੋ ਸਾਨੂੰ ਖਿਲਾ ਦੇ ਗੋਲਗੱਪੇ, ਉਹਨਾਂ ਕੋਲ ਟਾਈਮ ਬਹੁਤ ਘੱਟ ਹੈ। ਇਹ ਨਾ ਹੋਵੇ ਵੀ ਤੁਸੀਂ ਖੜੇ ਹੀ ਰਹਿ ਜਾਓ ਇੱਥੇ।
ਅੱਜ ਤਾਂ ਫਿਰ ਸੁਰਿੰਦਰ ਦਾ ਮਾਮੀ ਨੂੰ ਦੁਸ਼ਮਣ ਵਾਲੇ ਨੂੰ ਪਹਿਲਾਂ ਲਹਿੰਗਾ ਦੇਖੋ।
ਵੈਸੇ ਇੱਕ ਕਮੈਂਟ ਆਇਆ ਵਾ ਭੈਣ ਦਾ ਸਮਰਾਲੇ ਤੇ, ਕਹਿੰਦੇ ਲਿਆਓ ਤੁਸੀਂ ਸੂਟ, ਨਾਲੇ ਸਸਤੇ ਨਾਲੇ ਨਵੀਂ ਤੇ ਨਵੀਂ ਵੈਰਾਈਟੀ।
ਮੈਂ ਕਹਿੰਦੀ ਸੀ ਫਿਰ ਨਾ ਵੀ ਸੁਰਿੰਦਰ ਨੂੰ ਬੁਲਾ ਲੂੰਗੇ ਉਰੀ
ਅੱਜ ਵੀ ਜਿੱਦਣ ਫਿਰ ਫੇਰ ਬਣਾ ਲੂੰਗਾ ਪ੍ਰੋਗਰਾਮ।
ਵੀ ਦੇਖ
ਚੱਲ ਕੋਈ ਨਹੀਂ, ਦੇਖ ਲੈਂਦੇ ਹਾਂ। ਪਹਿਲਾਂ ਤੁਸੀਂ ਜਿਹੜਾ ਇੱਕ ਕੰਮ ਕੋਈ ਸਿਰੇ ਤਾਂ ਲਾਓ। ਇੱਕ ਮੈਨੂੰ ਵੀ ਦੇ ਦੇ ਯਾਰ, ਪਰ ਮੈਂ ਬਾਅਦ ਚ ਫੜ ਲੈਂਦਾ, ਮੈਂ ਪਹਿਲਾਂ ਥੋੜਾ ਜਿਹਾ ਸੂਟ ਕਰ ਲਵਾਂ।
ਆਪਣੇ ਬਰੀ ਵਾਲਾ ਤਾਂ ਨਹੀਂ ਲਿਆ।
ਸਤਨਾਮ ਸ੍ਰੀ ਵਾਹਿਗੁਰੂ।
ਆਹ ਜੇ ਦੇ ਇਹਨੂੰ ਇੱਥੇ ਬਰੀ ਵਾਲਾ ਪਸੰਦ ਆ ਗਿਆ ਤਾਂ ਠੀਕ ਆ, ਨਹੀਂ ਫਿਰ ਉੱਥੇ ਚਲੇ ਜਾਣਾ।
ਆ ਆ ਦੇ ਤਾਂ ਕੋਲ ਹੀ ਤਾਂ ਹੈ ਇੱਧਰ ਨੂੰ।
ਗਿਫਟ ਨਹੀਂ ਦੇਣਾ।
ਹਾਂਜੀ
ਸਭ ਤੋਂ ਪਹਿਲਾਂ ਸੁੱਖੋ ਭੈਣ ਜੀ, ਮਾਮੀ
ਇੱਧਰ ਨੂੰ।
ਮਾਮੀ ਬਾਲੀ ਦੂਰ ਆ।
ਨੂੰ ਦੋ ਪਹਿਲਾਂ ਯਾਰ।
ਹਾਂਜੀ,
ਅਸੀਂ
ਇੱਧਰ ਅੱਗੇ ਨੂੰ ਅੱਗੇ ਨੂੰ ਕਰ ਲਾ ਮਾਮੀ, ਟੇਬਲ
ਮਾੜੀ ਪਲੇਟ ਅੱਗੇ ਨੂੰ ਕਰ ਲਓ ਜੀ, ਉਹ ਜਾਂ ਟੇਬਲ ਅੱਗੇ ਨੂੰ ਖਿੱਚ ਲਓ ਮਾੜਾ।
ਕੁੜੀ ਨੂੰ ਤਾਂ ਮਿੱਠਾ ਹੀ ਲੈਣਾ।
ਟੇਬਲ ਅੱਗੇ ਨੂੰ ਖਿੱਚ ਲਓ।
ਲੈ ਆ ਲੈ ਲਾ, ਆ ਲੈ ਲਾ, ਖਾ ਲੈਣਾ, ਹੌਲੀ ਹੌਲੀ ਖਾਣਾ।
ਪਾਣੀ ਵਾਲਾ ਖਾ ਲੂਗੀ ਇਹ? ਖੱਚ ਦੇ ਕੰਮ ਨੂੰ ਫਿਰ ਹੋਰ ਕਿਆ ਚਾਹੀਦਾ।
ਮਾਲਾ ਬੜਾ ਹੈ।
ਹਾਂ, ਕੋਈ ਇਹਦਾ ਖਾਣੀ ਪੈਣੇ ਹੁਣ, ਬੜੇ ਛੋਟੇ ਜਿਹੇ ਜਿਹੇ ਹੈਗੇ ਆ।
ਉਹ ਮਿਰਚ ਵਾਲਾ ਦੋ ਤਾਂ ਤੁਸੀਂ ਖਾਣਾ,
ਚੁੰਨੀ ਲਪੇਟ ਲਈ।
ਅੱਛਾ ਅੱਛਾ, ਇਹਨੂੰ ਬਿਨਾਂ
ਉਹ ਤਾਂ ਮਿਰਚ ਵਾਲਾ
ਚੱਲ
ਮਿਰਚ, ਬਿਨਾਂ ਮਿਰਚ ਤਾਂ ਇੱਕ ਦੇ ਦੋ ਉੱਪਰ।
ਜੀ। ਆਹ ਦੋ ਕੁੜੀ ਘੱਟ ਮਿਰਚ ਵਾਲਾ।
ਹਾਂ, ਆ ਲੈ ਮੇਰਾ ਪੁੱਤ, ਖਿੱਚ ਦੇ ਕੰਮ ਨੂੰ।
ਮਿੱਠਾ ਠੀਕ ਹੈ ਇੰਨੇ ਕਿ ਜਾਂ ਘੱਟ ਵੱਧ ਕਰਨਾ ਦਾ?
ਖੁਸ਼,
ਪਿਆਜ਼ ਪਾ ਲਾ।
ਪਿਆਜ਼ ਪਾ ਦਿੰਦਾ। ਉਹ ਪਿਆਜ਼ ਦੇਈ ਥੋੜੇ।
ਸਵਾਦ ਆ।
ਇਹਨੂੰ ਲਾਪੜੀ ਨੂੰ ਬਹੁਤ ਪਸੰਦ ਆਉਂਦੇ ਵਾਲੇ ਗੋਲ ਗੱਪੇ।
ਸਾਰਿਆਂ ਨੂੰ ਪਸੰਦ ਆ, ਜਿਹੜਾ ਉਰੇ ਖਾ ਗਿਆ ਇੱਕ ਵਾਰ ਉਹ ਮੁੜ ਕੇ ਆਉਂਦੀ ਆਉਂਦਾ।
ਭੋਲੀ ਭੈਣ ਨੂੰ ਵੀ ਪਸੰਦ ਆਏ ਉਹਦੇ ਤੇ ਤਾਂ।
ਹਾਂ
ਹਾਂ
ਚਲੋ
ਹਾਂ ਲਓ ਛੋਟੇ ਸਾਈਜ਼।
ਲੈ ਹੁਣ ਮੇਰੀ ਪਲੇਟ 'ਚ ਵੀ ਰੱਖ ਯਾਰ, ਆਏ ਨੀ ਗੱਲ ਬਣਨੀ, ਮੂੰਹ 'ਚ ਪਾਣੀ ਜਾਈ ਜਾਂਦਾ। ਨਾ ਠੀਕ ਆ ਫਿਰ
ਇਹ ਸਾਰਿਆਂ ਨੇ ਹੁਣ ਐਨ ਐਕਟਿਵ ਹੋ ਜਾਣਾ।
ਐਕਟਿਵ ਹੋ ਗਿਆ। ਮੈਂ ਕਿਹਾ ਉਹਨੂੰ ਉਹਨੂੰ ਮੈਂ ਪਹਿਲਾਂ ਹੀ ਕਹਿ ਤਾ ਵੀ ਮਿਰਚ ਥੋੜੀ ਜਿਹੀ ਤੇਜ਼ ਰੱਖੀ ਵਿੱਚ, ਆਪੇ ਐਕਟਿਵ ਹੋ ਜਾਣਾ ਜਾਂ ਸੀਸੀ ਹੋਣੀ ਆ।
ਐਂਡ ਵਾਲਾ ਮਿਰਚ ਵਾਲਾ ਖਾ ਲੈਣਾ।
ਵਾਹਿਗੁਰੂ ਦੀ ਕਿਰਪਾ ਨਾਲ ਜੀ ਪਹੁੰਚ ਗਏ ਜੀ ਅਸੀਂ।
ਚਾਹ ਮੰਗਾ ਲਈ। ਪਾਣੀ ਅਸੀਂ ਪੀ ਆਏ।
ਚੱਲ ਮਾਮੀ ਲੰਘ ਜਾ ਗਾਹਾਂ ਨੂੰ। ਆਲ ਪੰਜਾਬ ਦਾ ਲਹਿੰਗਾ ਇੱਥੇ ਪਿਆ, ਜਿਹੜਾ ਤੁਸੀਂ ਕਹੋਗੇ ਉਹੀ ਮਿਲ ਜਾਣਾ। ਆਹੋ ਹੋ ਚੁੰਨੀਆਂ ਦੀ ਮਾਰੀ ਵੀ ਥੱਲੇ ਤਾਂ ਤੇ ਮੈਂ ਵੀ ਖੜਾ ਜੀ ਆ।
ਮਾਮੀ ਇੱਥੇ ਖੜ ਕੇ ਉਹਨਾਂ ਨੇ ਦਿਖਾਉਣੇ ਆ ਲਹਿੰਗੇ ਤੇ।
ਹਾਂ ਇੱਧਰਲੀ ਸਾਈਡ ਇਹਨਾਂ ਨੇ ਖੜਨਾ, ਵੀਰਾਂ ਨੇ ਸਾਡਾ ਨੇ ਲਾ ਚੜਾਤਾ ਦਿਨ।
ਪਿੰਕ ਦੀ ਮਰੂਨ ਕਲਰ ਰੈੱਡ ਨਹੀਂ ਸੋਹਣਾ।
ਐ ਨਹੀਂ ਕੰਮ ਕਰਨਾ, ਦਿਨ ਜਿਹੜਾ ਚੜਨਾ ਨਾ।
ਉਹ ਹੀ ਜਿਹੋ ਜਿਹਾ ਇਹ ਕਹਿੰਦੀ ਜਿਹੋ ਜਿਹਾ ਮੈਂ ਮਹਿਰੂਨ ਸੂਟ ਲੈਣਾ, ਉੱਪਰ ਦਾ ਹੀ ਲਹਿੰਗਾ ਲੈਣਾ ਵੀ ਪਿੰਕ ਸੂਟ ਨਹੀਂ।
ਮਹਿਰੂਮਾ ਜਿਸ ਤਰ੍ਹਾਂ ਦਾ ਹੱਥ ਸੀ ਹਾਂ ਰੰਗ।
ਆਹ ਰੰਗ ਹਨਾ ਪਾ ਦੇ।
ਹਾਂ,
ਵੀਰੇ ਸਾਰੇ ਨਾ ਮਹਿਰੂਮ ਕਲਰ ਦੇ ਦਿਖਾਈ, ਹੋਰ ਪਿੰਕ ਪੁੰਕ ਕੁਛ ਨਾ ਦਿਖਾਈ।
ਹਾਂਜੀ ਹਾਂਜੀ ਜ਼ਰੂਰ। ਠੀਕ ਹੈ ਜੀ।
ਸਿੱਧੂ ਪਿੱਛੇ ਹੋ
ਕੁੜੀ ਨੇ ਪਹਿਲਾਂ ਹੀ ਦੱਸਤਾ ਤੁਹਾਨੂੰ,
ਉਹਨੇ ਦੁਪੱਟੇ ਹੀ ਵਾਲਾ ਜੀ।
ਪਿੱਛੇ ਹੋ ਜਾ, ਪਿੱਛੇ ਮਾਮੀ
ਮੈਂ ਨਹੀਂ ਦੱਸਿਆ।
ਇੱਕ ਮਿੰਟ ਜੀ।
ਕੁੜੀ ਨੇ ਦੱਸਿਆ, ਕੁੜੀ ਨੇ ਤੈਨੂੰ ਦੱਸਤਾ ਤਾਂ ਗਾਂ ਫੂਕ ਮਾਰਤੀ। ਤੂੰ ਲਾਡਲੀ ਭਾਬੀ ਐ। ਇਹ
ਹਾਂ, ਸਾਰੇ ਲਾਡਲੇ ਆ ਇਹਦੇ ਲਈ।
ਨਹੀਂ ਨਹੀਂ, ਤੂੰ ਥੋੜੀ ਜਿਹੀ ਜ਼ਿਆਦਾ।
ਬੈਠ ਜੀ ਮਣੀ ਨਾਲ ਹੋ ਜੀ
ਲਓ ਜੀ, ਇਹ ਦੇਖੋ,
ਹਾਂ ਹਾਂ, ਏਦਾਂ ਦੇ ਕਲਰ ਨੇ।
ਵੀਰ, ਇੱਧਰ ਆਇਓ ਜੀ, ਇੱਧਰ ਹੀ ਸਾਈਡ ਆਇਓ
ਵਾਹਿਗੁਰੂ।
ਦੇਖ ਉੱਧਰ।
ਮੈਰੂਨ ਕਲਰ 'ਚ ਡਬਲ ਦੁਪੱਟਾ ਮਿਲੇਗਾ ਜੀ।
ਅੱਛਾ
ਇੱਕ ਦੁਪੱਟਾ ਕੰਟਰਾਸਟ ਆਊਗਾ, ਇੱਕ ਸੇਮ ਕਲਰ ਦਾ।
ਠੀਕ ਹੈ, ਦਿਖਾਈ ਜਾਓ ਜਿਵੇਂ ਜਿਵੇਂ ਕੰਟਰਾਸਟ ਵਗੈਰਾ ਦਿਖਾਈ ਨਾਲ।
ਆਹ ਦੁਪੱਟਾ ਆ ਗਿਆ ਜੀ ਇਹਦੇ ਨਾਲ।
ਠੀਕ,
ਇਹ ਇੱਕ ਦੁਪੱਟਾ ਆ ਗਿਆ ਨਾਲ ਦਾ। ਦੂਜਾ ਦੁਪੱਟਾ ਤੁਸੀਂ ਆਪਣੀ ਜਵੈਲਰੀ ਦੇ ਨਾਲ ਮੈਚਿੰਗ ਕਰਕੇ ਤਿਆਰ ਕਰਵਾ,
ਜਿਵੇਂ ਜਿਵੇਂ ਦੀ ਜੁਐਲਰੀ ਹੋਊਗੀ ਤੇ ਉਦਾਂ ਦਾ ਦੁਪੱਟਾ।
ਉਹਦਾ ਦਾ ਦੁਪੱਟਾ ਤਿਆਰ।
ਠੀਕ, ਅੱਗੇ ਹੋਰ ਇਹ ਤਾਂ ਵੈਲਵਟ ਦਾ ਨਾ।
ਮਹਿਰੂਨ ਸ਼ੇਡ ਜਿਹੜਾ ਆਂਦਾ, ਉਹ ਵੈਲਵਟ ਦੇ ਉੱਤੇ ਹੀ ਆਣਾ ਜੀ।
ਅੱਛਾ
ਸਿਲਕ ਦੇ ਉੱਤੇ ਕਲਰ ਨਹੀਂ ਆਣਾ,
ਅੱਛਾ, ਵੀ ਸਿਲਕ ਦੇ ਉੱਤੇ ਕਲਰ ਖਿੜਦਾ ਜਾਂ ਨਹੀਂ, ਯਾਨੀ ਕਹਿਣ ਦਾ ਭਾਵ।
ਕਲਰ ਖਿੜਦਾ ਨਹੀਂ ਗਾ। ਵੈਲਵਟ ਦੀ ਗ੍ਰੇਸ ਜ਼ਿਆਦਾ ਹੁੰਦੀ ਹੈ, ਜ਼ਿਆਦਾ ਸੋਹਣਾ ਲੱਗਦਾ।
ਵੀਰ ਜੀ, ਤੁਹਾਨੂੰ ਉਧਰੋਂ ਲੋਕੇਸ਼ਨ ਵਧੀਆ ਆਊਗੀ ਇੱਧਰਲੀ ਸਾਈਡ ਆਮਦ ਬਟ
ਆਹ ਦੇਖੋ,
ਇਸ ਟਾਈਪ ਠੀਕ ਹੈ, ਦੇਖ ਤੂੰ ਬਸ ਜਿਹੜਾ ਤੈਨੂੰ ਪਸੰਦ ਆ
ਚੱਕ ਦੇ ਦੁਪੱਟੇ। ਮੈਂ ਤਾਂ ਘੁੰਮਣਾ ਵਿੱਚ, ਕਦੇ ਇੱਧਰ ਨੂੰ ਗੇੜਾ ਦੇਣਾ।
ਇਹ ਦਿਖਾਵਾਂਗੇ ਜੀ।
ਹਜੇ ਤਾਂ ਬੁੱਗੇ ਉਹਨੇ ਕੱਢੇ ਆ, ਉਹ ਤਾਂ ਦੂਆ ਹੈ
ਇੱਧਰੋਂ ਤੁਹਾਨੂੰ ਲੋਕੇਸ਼ਨ ਵਧੀਆ ਆਏਗੀ।
ਹਾਂ,
ਅਜੇ ਦੇਖੀ ਚੱਲ।
ਹੈਨਾ।
ਇਹਦਾ ਪਤਾ ਨਹੀਂ ਕਿੰਨੇ ਗਾਉਣੇ ਪੁੱਤ, ਜਿਹੜਾ ਤੇਰੇ ਅਕਲ ਚ ਆ ਗਿਆ ਸਿਲੈਕਟ ਕਰ ਲਈ।
ਜਾਸਮੀਨ ਦਾ ਮੈਂ ਕਹਿੰਦੀ ਸੀ ਬਹੁਤ ਕੱਢ ਕੇ ਦੇਖੇ, ਫੇਰ ਐਂਡ ਤੇ ਸਿਲੈਕਟ ਕਰਿਆ ਤਾ ਉਹਨੇ।
ਉਹ ਵੀ ਅਸੀਂ ਰਾਤ ਨੂੰ ਛੇ ਵਜੇ ਬੜੇ ਤੁਰੇ, ਮੈਂ ਕਹਿੰਦਾ ਨੌ ਵਜੇ ਨਿਕਲੇ ਉਰੇ ਤੇ।
ਹਾਂ ਅੱਜ ਦੇਖ ਲੈ ਚੱਕ ਕਰ ਕੁੜੀ ਨੂੰ ਚੱਕ
ਮਾਮੀ ਸੁੰਨ ਜੀ ਨਾ ਹੋ ਕੇ ਬੈਠ।
ਹੁਣ ਦੇਖ ਰਹੀ ਮੇਰੀ ਨਿਗਾਹ ਮੇਰੀ ਲੰਘਿਆ ਜੀ ਆ।
ਕੁੜੀ ਤੇ ਕਰਾਇਆ ਤਾਂ
ਇਹ ਠੀਕ ਆ,
ਨਾ ਨਿਗਾਹ ਤਾਂ ਮੇਰੀ ਲੰਘਿਆ ਜੀ ਭਲਾ।
ਚਾਹੀਦੀ ਨਿਗਾਹ ਤੇਰੀ ਲਹਿੰਗਿਆਂ 'ਚ ਆ।
ਹਾਂ, ਬਾਕੀ ਮੈਂ ਕਿਹਾ
ਵਾਹਿਗੁਰੂ।
ਲਓ ਜੀ, ਆਹ ਡਿਜ਼ਾਈਨ ਦੇਖੋ, ਪੂਰਾ ਫੁੱਲ ਘੇਰੇ ਦਾ ਡਿਜ਼ਾਈਨ।
ਫਿਰ ਇਹਦਾ ਗ੍ਰੀਨ ਦੁਪੱਟਾ ਕੰਟਰਾਸਟ ਆਊ।
ਦੁਪੱਟਾ ਗ੍ਰੀਨ ਵੀ ਕਰ ਸਕਦੇ ਹੋ, ਯੈਲੋ ਵੀ ਕਰ ਸਕਦੇ ਹੋ ਤੇ ਮੈਜੈਂਟਾ ਵੀ ਕਰ ਸਕਦੇ ਹੋ।
ਠੀਕ,
ਜੇ ਤੁਸੀਂ ਇੱਕੋ ਰੰਗ ਰੱਖਣਾ ਚਾਹੁੰਦੇ ਹੋ ਮਹਿਰੂਨ, ਤਾਂ ਮਹਿਰੂਨ ਵੀ ਕਰ ਸਕਦੇ ਹੋ।
ਨਾ ਨਾ ਕਲਰ ਤਾਂ ਦੋ ਹੀ ਲਾਉਂਗੇ, ਦੋ ਹੀ ਦੁਪੱਟੇ ਫਿਰ।
ਹੂੰ,
ਦੋ ਦੁਪੱਟੇ ਸੋਹਣੇ ਲੱਗਦੇ, ਇੱਕ ਨਾ ਸਾਈਡ ਤੇ ਇੱਕ ਸਿਰ ਤੇ।
ਚਾਹੀਦਾ ਇੱਕਣੀ ਆ ਹੁਣ ਤਾਂ, ਜਿੰਨੇ ਜਿੰਨੇ ਡਿਜ਼ਾਈਨ ਬਣਨ ਲੱਗ ਗਏ ਗਾਹਾਂ ਗਾਹਾਂ। ਵੈਸੇ ਇੱਕ ਗੱਲ, ਲਹਿੰਗਾ ਸੰਭਾਲਣਾ ਔਖਾ ਹੋ ਜਾਣਾ ਕੁੜੀ, ਤੇਰੇ 'ਚ ਵਜਨ ਵੀ ਘੱਟੇ ਆ।
ਤਾਂ ਕੋਈ ਨਾ, ਹੁਣ ਤੁਸੀਂ ਨਾ ਉਹਨੂੰ ਨਾ ਡਰਾਈ।
ਨਾ ਨਾ, ਮੈਂ ਊਂ ਗੱਲ ਕਰਦਾ, ਚੱਲ ਤੁਰਨਾ ਵੀ ਕਿੰਨਾ ਕਹਿੰਦੇ ਲਹਿੰਗਾ ਪਾ ਕੇ।
ਉਹ ਦੇਖੀ ਕਿੰਨਾ ਲਸਪਸ ਕਰਦਾ।
ਲਓ ਜੀ, ਆਹ ਡਿਜ਼ਾਈਨ ਦੇਖੋ।
ਕਹਿੰਦੀ ਉਹਨੇ ਦਿਨ ਰੱਜ ਕੇ ਖਾਊਂਗੀ।
ਹਾਂ,
ਅੱਜ ਅਸੀਂ ਪੰਜੀਰੀ ਵਾਲਾ ਦੇਣੀ।
ਆਏ ਹਾਏ ਹਾਏ, ਹਵਾ ਆਉਂਦੀ ਠੰਡੀ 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 ਹਵਾ ਆਉਂਦੀ ਆ।
ਅੱਜ ਤਾਂ ਇਹ ਕਰ ਕਰਕੇ ਤਾਂ ਦਿਖਾਉਂਦੇ ਆ।
ਹਾਂ
ਦੀਦੀ ਤੂੰ ਤਾਂ ਬੋਲਣਾ ਕੁਛ।
ਆਹੋ, ਭਾਬੀਆਂ ਬੋਲੋ ਭਾਈ।
ਚਾਹ ਪੀ ਕੇ ਖਿੜੂਗੀ ਉਹ ਤਾਂ ਮੈਨੂੰ ਲੱਗਦਾ।
ਚਾਹ ਆਊਗੀ ਫੇਰ ਗੱਲ ਬਣੂਗੀ।
ਆ ਦੇਖੋ ਉੱਪਰ
ਲੈ
ਲਓ ਜੀ, ਆਹ ਡਿਜ਼ਾਈਨ ਦੇਖੋ,
ਇਹ ਲੱਗ ਗਈ ਹੈ ਨਾ ਸਾਰਿਆਂ ਤੋਂ ਲੱਗ ਗਿਆ।
ਬਿਲਕੁਲ ਡਿਫਰੈਂਟ ਔਰ ਹਟ ਕੇ ਐਲੀਗੈਂਟ ਜਿਹਾ ਪੀਸ ਆ ਗਿਆ। ਬਹੁਤ ਸੋਹਣੀ ਕਢਾਈ ਆ।
ਹਾਂ,
ਉਹ ਤਾਂ ਕਰਕੇ ਲਾ ਕੇ ਦੇਖ ਲਾ, ਲਾ ਕੇ ਤਾਂ ਦੇਖ ਲੱਗਾ।
ਕਿ ਮੈਰੂਨ ਉਧਰ ਉਧਰ ਲਹਿੰਗੇ ਲੈ ਜਾਂਦੇ ਇੱਧਰ ਜਾ ਕੇ ਲਾ ਕੇ ਦੇਖ ਲੈ, ਲਾ ਕੇ ਤੁਸੀਂ
ਇੱਥੇ ਨੂੰ ਖੜ ਕੇ ਨਾ ਪੁੱਤ ਤੇਰੇ ਲਾ ਕੇ ਦੇਖ। ਹਾਂ
ਪੂਰੀ ਸਾਹਮਣੇ
ਲਾ
ਇੱਥੇ ਇਹਨਾਂ ਨਹੀਂ ਲਾ ਦੇਣਾ, ਤੂੰ ਖੜ ਜਾ ਬਸ।
ਖੜ ਜਾ, ਉਹਨਾਂ ਨੇ ਆਪਣੇ ਆਪ ਹੀ ਲਾ
ਲਾ ਕੇ ਦਿਖਾਉਣਗੇ।
ਇੱਥੇ ਪਈ ਆ ਬੈਲਟ ਚੱਕੀ ਬੈਠੀ ਆ, ਦੇ ਪੁੱਤ ਬੈਲਟ।
ਆ ਬੈਲਟ ਦੇ ਲੈ।
ਮਾੜਾ ਜਿਹਾ ਇੱਕ ਵਾਰ ਵੀਰੇ ਆਹ ਵਾਲਾ ਲਾ ਕੇ ਦੇਖਣਾ ਹਨਾ, ਵੀ ਜਿਹੜਾ ਸੋਹਣਾ ਲੱਗਿਆ ਕੁੜੀ ਨੂੰ।
ਲਾ ਕੇ ਦੇਖ।
ਆ ਲੈ ਫੜੀ ਬੈਲਟ ਆ ਮੇਰੇ ਹੱਥ 'ਚ ਇੱਧਰ। ਹਾਂ
ਚੁੰਨੀ ਜੀ ਵੀ ਲਾ ਕੇ ਦੇ ਵਿਖਾ ਦੋ ਸਾਨੂੰ ਹੁਣ। ਅੱਛਾ ਜੀ ਆ ਹੈ
ਇਹ ਸੇਵੇਂ। ਅੱਛਾ ਉਹਦੇ ਉੱਪਰ ਤੋਂ ਲਾਈਟ ਪੈਂਦੀ ਨਾ, ਉਹ ਮੈਨੂੰ ਉਰੇ ਤੇ ਲੱਗਦਾ ਥੋੜਾ ਜਿਹਾ ਉੱਪਰ ਤੇ ਲਾਈਟ ਪੈਂਦੀ ਨਾ, ਥੱਲੜਾ ਉਹ ਉਹ
ਬਸ ਐਵੇਂ ਹੁੰਦਾ ਹੈ। ਅੱਗੇ ਤਾਂ ਪਤਾ ਉਹ ਕਰ
ਚਮ ਚਮ ਜੀ
ਸ਼ਰਾਰਾ ਜਿਹਾ ਘੱਟ ਚਮਕਦਾ, ਉੱਪਰਲਾ ਜ਼ਿਆਦਾ ਚਮਕਦਾ। ਉਹ ਕਿਉਂ ਲਾਈਟ ਪੈਣ ਲੱਗ ਗਈ ਤੇ ਪਰ ਸਿੱਧੀ ਉਹ। ਆਹ ਦੇਖਤਾ ਸੰਦੀਪ, ਇੱਕ ਮਿੰਟ ਤੇ ਆ ਆ ਕੱਢ ਕੇ ਆਹ ਦੇਖਤਾ ਲੱਗ।
ਖੜ ਜਾ, ਇੱਕ ਆਹ ਗ੍ਰੀਨ ਦੇ ਨਾਲ ਕਹਿੰਦਾ ਆ ਵੀ ਸੋਹਣਾ ਲੱਗਿਆ ਮੈਨੂੰ, ਇਹਨੂੰ ਆ ਵੀ ਸੋਹਣਾ ਲੱਗਿਆ ਤਾਂ ਤੈਨੂੰ ਸਾਰੇ ਲਾ ਕੇ ਦੇਖ ਲੈਂਦੇ ਆ।
ਹਾਂ ਹਾਂ
ਆ ਵੀ ਲਾ ਕੇ ਦੇਖੀ ਵੀਰੇ। ਇਹ ਸਾਰਾ ਮੈਨੂੰ ਬਲੂ ਜਿਹਾ ਆ ਗਿਆ, ਮੇਰੇ ਵਿੱਚ ਕਲਰ ਹਰਾ ਜਿਹਾ ਵੀ ਆ ਗਿਆ।
ਹੁਣ ਜਿੱਦਾਂ ਇਹ ਲਹਿੰਗਾ, ਇਹਦੇ ਨਾਲ ਕੰਟਰਾਸਟ ਦੁਪੱਟਾ ਆਲਰੇਡੀ ਪਹਿਲਾਂ ਹੀ, ਤੇ ਜਿਹੜਾ ਦੂਜਾ ਦੁਪੱਟਾ ਤੁਸੀਂ ਇਹਦੇ ਕਲਰ ਚੋਂ ਮਹਿਰੂਨ ਕਰ ਸਕਦੇ ਹੋ, ਗ੍ਰੀਨ ਕਰ ਸਕਦੇ ਹੋ।
ਅੱਛਾ ਅੱਛਾ,
ਮਹਿਰੂਨ ਕਰ ਲਓਗੇ ਜ਼ਿਆਦਾ ਵਧੀਆ ਰਹੂਗਾ, ਵੀ ਇੱਕ ਬੇਸ ਕਲਰ ਦਾ ਦੁਪੱਟਾ ਜ਼ਿਆਦਾ ਸੋਹਣਾ ਲੱਗਦਾ ਜੀ, ਇੱਕ ਕੰਟਰਾਸਟ।
ਹਾਂ ਇਹ ਤਾਂ ਹਾਂ ਇਹ ਤਾਂ ਹੈ। ਮਹਿਰੂਨ ਦੁਪੱਟਾ ਲੈ ਕੇ ਦਿਖਾਈ ਦਿਖਾਈ ਸਕਦੇ ਤੁਸੀਂ ਹੈਗਾ ਆਹੋ ਲਾ ਕੇ ਦਿਖਾ ਦਿਓ ਹੁਣ, ਉਹ ਤਾਂ ਬਾਅਦ ਚ ਤੁਸੀਂ ਇਕੱਠਾ ਕਰਕੇ ਦੋ ਦਿਖਾ ਦਿਓ।
ਮਹਿਰੂਨ ਦੁਪੱਟਾ ਵੈਸੇ ਤੁਹਾਨੂੰ ਆਹ ਲਾ ਕੇ ਦਿਖਾ। ਹਾਂਜੀ, ਉਹ ਤਾਂ ਨਵਾਂ ਹੀ ਚੱਲ ਰਿਹਾ। ਸਾਹਮਣੇ ਦੇਖੋ ਸਿੱਧਾ ਜੀ।
ਹੂੰ
ਆਏ ਵੇ ਕੁੜੀ ਤਿਆਰ ਵੀ ਹੋ ਗਈ ਸਾਡੀ।
ਨਾ ਨਾ ਵਧੀਆ। ਇਹਨੂੰ ਆਪਣੇ ਆਪ ਨੂੰ ਪੁੱਤ ਘੁੰਮ ਕੇ ਸੀਸੇ 'ਚ, ਮੈਂ ਮੂਹਰੇ ਖੜਾ ਇੱਧਰ,
ਤੈਨੂੰ ਉੱਧਰ ਦੇਖ,
ਉਧਰ ਦੇਖ ਤੂੰ ਆਪਣੇ
ਇੱਧਰ ਵੀ ਦਿਖਦਾ ਸੀਸਾ, ਸਾਹਮਣੇ ਵੀ ਦਿਖਦਾ, ਉਹ ਦੂਜੀ ਸਾਈਡ ਵੀ ਦਿਖਦਾ। ਜਿਹੜਾ ਤੈਨੂੰ ਵਧੀਆ ਲੱਗਦਾ ਆਪਣਾ ਉਹ ਸਿਲੈਕਟ ਕਰੀ।
ਹਾਂ ਨੇੜੇ
ਉਧਰ ਨੇੜੇ ਪਿੱਛੇ
ਉਧਰ ਨੇੜੇ ਆ।
ਉਹ ਦੂਜੀ ਸਾਈਡ ਦੇਖ ਪੁੱਤ ਘੁੰਮ ਕੇ, ਦੂਜੀ ਸਾਈਡ ਨੇੜੇ ਦਿਖਣਾ ਤੈਨੂੰ।
ਇਹ ਘੂਮ ਕਰ ਦਿਖਾ ਦੋ ਲਹਿੰਗੇ ਕੋ।
ਹਾਂ ਦੂਜੀ ਸਾਈਡ ਨੇੜੇ ਆ।
ਹੂੰ
ਹਾਂ ਅਰੇ ਆਏ ਵੀ ਸੈੱਟ ਹੋਰ ਦਿਖਾ ਦੇਣੀ ਮੈਂ
ਉਹਦਾ ਬਹੁਤ ਕਲਰ ਪਿਆ ਇਹਨਾਂ ਕੋਲ ਤਾਂ ਦੁਨੀਆ ਭਰ ਦੇ ਆ ਸਾਰੇ ਟੇਚੀਆਂ ਉਹਨਾਂ ਨਾਲੇ ਭਰੀਆਂ ਵੀ ਲਹਿੰਗਿਆਂ ਨਾਲੇ ਸਿਰੇ ਤੱਕ।
ਲਾ ਦੇ ਕੋਈ ਨਾ। ਉਹ ਕੱਢਿਆ ਵਾ
ਆਹ ਡਿਜ਼ਾਈਨ ਦੇਖੋ ਜੀ,
ਹੂੰ
ਹੂੰ
ਆ ਵੀ ਲਾ ਕੇ ਦੇਖ ਲਾ,
ਆਹ ਦੇਖੋ ਜੀ ਡਿਜ਼ਾਈਨ।
ਦੇਖ ਲਾ ਲਾ ਕੇ।
ਲਾ ਕੇ ਦੇਖਣ ਚ ਕਿਹੜਾ ਹਰਜ ਆ।
ਆ ਮੇਰਾ ਬੜਾ ਛੋਟਾ ਵੀਰ ਲਾ ਲਾ, ਛੋਟਾ ਵੀਰ ਆ ਮੇਰਾ, ਟੈਨਸ਼ਨ ਨਹੀਂ ਲੈਣੀ, ਕੋਈ ਚੱਕਰ ਨਹੀਂ, ਆਪਣਾ ਘਰ ਵਾਲਾ ਕੰਮ ਹੈ ਇਹਨਾਂ ਨਾਲ। ਇਹਨਾਂ ਕਿ ਨਹੀਂ ਪਾਰਟੀ ਹੋਈ ਵੀ ਅੱਜ ਦੇਖਣਾ ਵੀ ਕਿਆ ਖਿਲਾਉਂਦੇ ਪਿਲਾਉਂਦੇ ਆ। ਇਹਨਾਂ ਕੋਲ ਮੁੰਡਾ ਹੋਇਆ।
ਹਾਂ, ਵੈਸੇ ਨਾ ਮੁੰਡਾ ਹੋਇਆ ਨਾ ਕੋਲ
ਹਾਂ।
ਆਈ ਨਹੀਂ ਹੋ ਹਜਾ ਪੇਕਿਆਂ ਤੋਂ।
ਬਸ ਜਾਣਾ ਇੱਕ ਦੋ ਦਿਨ ਦਾ ਜੀ।
ਅੱਛਾ ਅੱਛਾ,
ਬਸ ਵੀ ਸਵਾ ਮਹੀਨਾ ਹੋ ਗਿਆ ਸੀਗਾ, ਫਿਰ ਲਿਆ।
ਹੂੰ
ਠੀਕ ਹੈ।
ਦੇਖ ਲੈ ਆਪਣੇ ਮਨ ਨੂੰ ਹੁਣ।
ਘੁੰਮ ਘੰਮ ਕੇ ਦੇਖ ਪੁੱਤ, ਤੂੰ ਤਾਂ ਐ ਸੁੰਨ ਜਿਹੀ ਹੋ ਕੇ ਖੜ ਗਈ।
ਹਾਂ, ਤੂੰ ਦੇਖ, ਮੈਨੂੰ ਨਾ ਦੇਖ, ਸਾਨੂੰ ਤਾਂ ਤੂੰ ਸੋਹਣੀ ਲੱਗਦੀ ਆ ਹਰੇਕ ਲਹਿੰਗੇ 'ਚ।
ਹਰੇਕ ਲਹਿੰਗੇ 'ਚ ਸੋਹਣੀ ਲੱਗਣੀ ਤੂੰ, ਤੂੰ ਜਿਹੜਾ ਤੈਨੂੰ ਵਧੀਆ ਲੱਗਿਆ ਆਪਣਾ ਉਹ ਤਾਂ ਸਿਲੈਕਟ ਕਰਨਾ।
ਤੇਰੇ ਅਸੀਂ ਸਾਰੇ ਲਹਿੰਗੇ ਚ ਲੈ ਕੇ ਜਾਣ ਤੇਰੇ। ਇਹਦੀ ਚੁੰਨੀ ਜ਼ਿਆਦਾ ਸੋਹਣੀ ਆ, ਦੇਖ ਜਾ।
ਕਿੰਨੀ ਜ਼ਿਆਦਾ ਸੋਹਣੀ।
ਇਹ ਦੁਪੱਟਾ ਵਧੀਆ ਹੈ।
ਹੂੰ
ਇਹਦਾ ਦੁਪੱਟੇ ਤੇ ਉਹ ਲੱਗੀ ਹੋਈ ਜਿਹੜੀ ਲੈਸ
ਹਾਂ, ਉਹਨੇ ਥੋੜਾ
ਇਹਦੇ ਨਾਲ ਜ਼ਿਆਦਾ ਟੌਰ ਬਣ ਗਈ, ਇਹਦੇ
ਹੈ ਨਾ ਵੀ।
ਹੂੰ
ਨਾਲ ਜ਼ਿਆਦਾ ਟੌਰ ਬਣੀ ਆ।
ਇਹਦੇ ਨਾਲ ਫਰੋਜੀ ਕੰਟਰਾਸਟ ਦੁਪੱਟਾ ਦਿਖਾਇਓ ਤਾਂ,
ਹਾਂਜੀ, ਫਰੋਜੀ ਕੰਟਰਾਸਟ ਦੁਪੱਟਾ ਮਿਲ ਜੂਗਾ ਇਹਨਾਂ ਨੂੰ।
ਦਿਖਾਇਓ ਤਾਂ। ਇਹ ਵੀ ਸੋਹਣਾ ਲੱਗਦਾ, ਜ਼ਿਆਦਾ ਵਧੀਆ ਜਾਣੀ ਕਿ ਸਾਨੂੰ ਨਾ ਇਹਦਾ
ਜ਼ਿਆਦਾ ਜ਼ਿਆਦਾ ਵਧੀਆ ਲੱਗਦਾ ਨਾ ਲੈਸ।
ਆ ਪੁੱਤ ਨੇੜੇ ਆ ਤੇਰੇ ਦੂਜੀ ਸਾਈਡ ਵਾਲਾ ਸੀਸਾ।
ਦੁਪੱਟਾ,
ਉਧਰ ਨੂੰ ਘੁੰਮਦਾ।
ਇਹਦਾ ਦੁਪੱਟਾ ਜ਼ਿਆਦਾ ਵਧੀਆ ਲੱਗਿਆ ਸਾਨੂੰ।
ਹੂੰ
ਲੈਸ ਕਰਕੇ ਉਹ ਲੁੱਕ ਜੀ ਬਣ ਗਈ। ਆਈ ਪਸੰਦ ਆ ਨੂੰ।
ਨਾ ਇਹਦੇ ਇੱਕ ਦੁਪੱਟਾ ਆਉਂਦਾ, ਉਹ ਲਾ ਕੇ ਦੇਖ ਲਈ।
ਇਹਦੇ ਨਾਲ ਦੁਪੱਟਾ ਵੀ ਲੈ ਆਉਣਾ, ਉਹਦੇ ਨਾਲ ਹੋਰ ਟੌਰ ਜੀ ਬਣਨੀ ਆ, ਉਹਦੇ ਨਾਲ ਹੋਰ ਵੀ ਟੌਰ ਬਣਨੀ ਆ।
ਮੈਨੂੰ ਇਹ ਕਹਿੰਦੀ ਇਹੀ ਕਰ ਲਓ ਜੇ ਆਹ ਸੋਹਣਾ ਲੱਗਦਾ ਲੱਗਦਾ।
ਐ ਤਾਂ ਆ ਕੋਈ ਮਤਲਬ ਚੁਆਇਸ ਕਲਰ ਦੀ ਇਹੀ ਹੈ ਕਿ ਹੋਰ ਵੀ ਹੋ ਸਕਦੀ ਹੈ?
ਆ ਜਾ ਉਹਦੇ ਕਰਕੇ
ਕਲਰ ਦੀ ਚੁਆਇਸ ਇਹਦੀ ਇਹੀ ਆ।
ਫੇਰ ਠੀਕ ਆ, ਮੈਂ ਉਹ ਕਹਿੰਦਾ ਨਹੀਂ ਤਾਂ
ਇਹਨੇ ਮੈਨੂੰ ਪਹਿਲੇ ਹੀ ਕਹਿਤਾ, ਕਹਿੰਦੇ ਭਾਬੀ ਮਹਿਰੂਮ ਇਹ ਕਢਾਇਓ ਸਾਰੇ, ਵੀ ਦੂਜਾ ਪਿੰਕ ਪੁੰਕ ਨਾ ਕਢਾਇਓ।
ਕਿ ਹੁਣ ਤਾਂ ਬਹੁਤ ਆ ਇਦਾਂ ਦੇ ਕਲਰ ਕੁਲਰ ਜੇ ਲੱਗ ਜੇ ਆਉਣ ਲੱਗ ਗਿਆ ਪਏ ਜਿਹੜੇ ਹੁਣ।
ਪਤਾ ਹੁਣ
ਇਹ ਬਾਈ ਇੱਕ ਵਾਰ ਉਹਨੂੰ ਫੋਨ ਕਰਨਾ ਪੈਣਾ ਵੀ ਪੱਗ ਕਿਹੜੇ ਕਲਰ ਦੀ ਬੰਨਣੀ ਆ।
ਉਹ ਤਾਂ ਇਹਨਾਂ ਨੇ ਉਹ ਲਹਿੰਗਾ ਕਰ ਲੋ ਕਹਿੰਦੇ
ਹਾਂ
ਹੋਰ ਕਲਰ ਦੇਖ,
ਤਾਂ ਅਸੀਂ ਬੰਨ ਲੈਣੀ ਆ।
ਅੱਛਾ, ਜਿਹੜਾ ਮਰਜ਼ੀ ਕ ਹਾਂ ਨਾ ਉਹ ਤਾਂ ਪੱਗ ਉਹਨਾਂ ਨੇ ਬਾਅਦ ਚ ਵੀ ਲੈ ਸਕਦੇ ਪੱਗ।
ਪੱਗ ਦਾ ਕੋਈ ਚੱਕਰ ਨਹੀਂ ਹੁੰਦਾ। ਪੱਗ ਦਾ ਅਗਲਾ ਮਰਜ਼ੀ ਜਦ ਮਰਜ਼ੀ ਦੇ।
ਜਿਹੜੀ ਨੰਦਾ ਨੂੰ ਉਹਨੇ ਪੱਗ ਬੰਨ ਕੇ ਉਹਨੇ ਤਾਂ ਇਹਨੇ ਸੂਟ ਪਾਉਣਾ ਨੰਦਾਂ ਤੇ ਤਾਂ ਮਹਿਰੂਮ ਕਲਰ ਦਾ।
ਬਸ ਠੀਕ ਆ। ਹਾਂ
ਆ ਆ ਆ ਦੁਪੱਟੇ
ਇਹ ਤਾਂ ਕੰਟਰਾਸਟ ਦੁਪੱਟਾ ਮਿਲ
ਹੂੰ ਮੂਹਰੇ ਨੂੰ ਗਏ ਦੁਪੱਟਾ ਆਉਣ ਦੇ ਮੂਹਰੇ ਨੂੰ ਪੂਰੀ ਗੱਲ ਲੁੱਕ ਜੀ ਬਣੇ ਤਾਂ ਸੀ। ਹਾਂ
ਹਾਂ, ਤੇ ਹੋਰ ਕਲਰ ਦੀ ਚੁਆਇਸ ਤਾਂ ਤੇਰੀ ਹੋਰ ਕਢਾ ਲੈਂਦੇ ਆ।
ਦੱਸ ਦਿਓ ਜਿਹੜਾ ਰੰਗ ਤੁਹਾਨੂੰ ਪਸੰਦ ਆ ਜੀ, ਉਸੇ ਕਲਰ 'ਚ ਦਿਖਾ ਦਾਂਗੇ ਜੀ।
ਕਿਹੜਾ ਰੰਗ ਦੱਸ ਦੇ।
Red, magenta.
ਮੈਂ ਤਾਂ ਮੈਂ ਤਾਂ ਜਿਹੜਾ ਤੂੰ ਕਢਾਉਂਗੀ ਉਹੀ ਕੱਢ ਦੇਣਾ ਉਹਨੇ। ਮੈਂ ਤਾਂ ਤੇਰਾ ਉਹੀ ਦੇਖ ਕੇ ਆਇਆ ਸੋਹਣਾ ਲੱਗਦਾ।
ਦਿਖਾਉਣ ਲੱਗ ਗਈ।
ਜਿਹੜਾ ਤੇਰਾ ਪਸੰਦ ਦਾ ਕਲਰ ਆ ਉਹ ਤੂੰ ਦੱਸ। ਇੱਕ ਔਰੇਂਜ ਕਲਰ ਚ ਵੀ ਦਿਖਾ ਦੇ ਮੇਰੇ।
ਹਾਂ, ਜੇ ਉਹ ਦੂ- ਅਕਲ ਚ ਆ ਗਿਆ ਫਿਰ ਉਹ ਦੇਖ ਲੂਗੀ।
ਉਹ ਉੱਪਰ ਪਏ ਨੇ।
ਜਿਹੜੇ ਆਹ ਦੇਖ, ਆਹ ਇਹਦੇ ਕਲਰ ਜਿਹੜਾ ਥੱਲੇ ਪਿਆ ਔਰੇਂਜ ਹੈ ਨਾ।
ਇਹ ਰੈੱਡ ਕਲਰ ਆ ਗਿਆ ਜੀ।
ਅੱਛਾ, ਇਹ ਰੈੱਡ ਚੱਲ।
ਹਾਂ
ਔਰੇਂਜ ਦੇਖਣਾ? ਔਰੇਂਜ ਦਿਖਾ ਦਿੰਦੇ ਜੀ।
ਔਰੇਂਜ ਨਾ ਰਹਿਣ ਦਿਓ, ਉਹ ਨਹੀਂ ਲੱਗਦਾ।
ਔਰੰਜ ਨਹੀਂ ਦੇਖਣਾ ਜੀ, ਕਿੱਲਾ ਤੇ ਗੁਲਾਬੀ ਦਾ ਦੁਪੱਟਾ ਕਰ।
ਅੱਛਾ ਜੀ, ਫਿਰ ਮੈਜੈਂਟਾ ਕਲਰ ਦਿਖਾ ਦਿੰਦੇ ਜੀ।
ਮਜੰਟਾ ਦੇਖ ਲੈ।
ਉਹ ਪਿੰਕ,
ਨਹੀਂ, ਕਿਹੜਾ ਪਿੰਕ ਪਿੰਕ?
ਉਹ ਜਿਹੜਾ ਵਿੱਚ ਪਿਆ ਪਿੰਕ ਪਿੰਕ ਕਢਾਈ ਆ,
ਹੱਥ ਲਾ ਕੇ ਦੇਖ ਲਓ।
ਆਹ ਦੇਖ, ਇੱਧਰ ਲੈ ਆਏ।
ਇੱਕ ਆ ਕੱਢਿਆ ਮਜੈਂਟਾ।
ਆਹ ਲੈ, ਆਹ ਦੇਖ,
ਹੁਣ ਹੁਣ ਖੁਸ਼ ਜੀ ਹੋਈ ਹੈ,
ਮਜੈਂਟਾ ਵੀ ਸੋਹਣਾ ਹੈ।
ਲੱਗੂਗਾ ਜੀ।
ਹੁਣ ਖੁਸ਼ ਜੀ ਹੋਈ ਥੋੜਾ ਜਿਹਾ।
ਥੋੜਾ ਜਿਹਾ ਰੰਗ ਹੋਰ ਫਿਰ ਗਿਆ।
ਮੈਂ ਉਹ ਕਹਿੰਦਾ ਹੁਣ ਖੁਸ਼ ਜੀ ਹੋਈ ਹੈ।
ਮਜੈਂਟਾ ਰੰਗ ਚ ਦਿਖਾ ਦੋ ਹੁਣ ਇਹਨੂੰ।
ਮੈਜੈਂਟਾ ਦਿਖਾ ਦਿੰਦੇ ਜੀ।
ਹਾਂ, ਇੱਥੇ ਤਾਂ ਕੋਈ ਚੱਕਰ ਨਹੀਂ, ਦੁਨੀਆ ਭਰ ਦੇ ਲਹਿੰਗੇ ਪਏ।
ਮੈਂ ਕਿਹਾ ਵੀ ਇੰਨੇ ਤਾਂ ਆਪਾਂ ਆਏ ਆ, ਬਹੁਤ ਮਹਿੰਗੇ ਪਏ।
ਹਾਂ, ਬਹੁਤ ਬਹੁਤ। ਚਾਹ ਪੀਓ, ਬਾਗਬਾਸੀ ਨਾ ਲਿਓ ਬਸ। ਜੇ ਤੁਸੀਂ ਬਾਗਬਾਸੀਆਂ ਲੈਣ ਲੱਗ ਗਏ ਫਿਰ ਸਮਝ ਲਓ ਵੀ ਵੀਰ ਵੀ ਫਿਰ।
ਵੀਰੇ ਚਾਹ ਮੰਗਾ ਦੇ, ਸਾਡੇ ਇੱਕ ਬੰਦਾ ਬਹੁਤ ਠੰਡਾ ਹੋਇਆ ਪਿਆ।
ਮੈਂ ਕਿਹਾ ਜੀ ਉਹ ਆ ਗਈ ਕਹਿਤਾ ਪਹਿਲੇ ਆਰਡਰ ਲਾ ਲਾ, ਬਣਨ ਨੂੰ ਟਾਈਮ ਲੱਗਣਾ ਥੋੜਾ ਜਿਹਾ।
ਲਾ ਕੇ ਦੇਖ ਲੈ, ਉੱਠ ਜਾ ਹੁਣ।
ਆਹ ਕਿੰਨਾ ਸੋਹਣਾ ਨਾ, ਇਹਦੇ ਵਿੱਚ ਵੀ ਕੰਟਰਾਸਟ ਹੋਊਗਾ ਫਿਰ ਦੁਪੱਟਾ।
ਹਾਂਜੀ, ਦੁਪੱਟਾ ਕੰਟਰਾਸਟ ਪੱਕਾ ਹੈ ਜੀ ਇਹਦੇ ਨਾਲ।
ਬਿਲਕੁਲ ਉਹ ਵਾਲਾ ਜ਼ਿਆਦਾ ਵਧੀਆ ਆ, ਕਢਾਈ ਜ਼ਿਆਦਾ ਸੋਹਣਾ।
ਮਾਮੀ ਮਾਮੀ ਦੇ ਕਲਰ ਦਾ ਕੱਢੀ ਯਾਰ ਇੱਕ ਬਈ। ਕਿਹੜਾ ਕਹਿੰਦੀ ਮਾਮੀ?
ਕੱਢਿਆ ਮਾਮੀ
ਆਹਾ
ਅੱਛਾ, ਉਂਗਲੀ ਤਾਂ ਤੂੰ ਗਾਹਾਂ ਨੂੰ ਕਰਦੀ ਸੀ, ਦੇਖ ਲੈ ਜਦੇ ਬਦਲ ਗਈ।
ਸੋਹਣਾ, ਮੈਨੂੰ ਆ ਮੈਨੂੰ ਵੀ ਸੋਹਣਾ
ਨਹੀਂ, ਮੈਂ
ਹੈਂ
ਲੱਗਿਆ ਵਾ।
ਲਾਇਆ ਲਾਇਆ ਥਾ ਨਾ ਜਦ ਆਪਣੇ, ਮੈਂ ਕਹਿੰਦੀ
ਮੈਂ ਲਾ
ਲੈ, ਤੈਂ ਕਹਿੰਦੀ ਮੈਂ ਲਾ ਕੇ ਦੇਖਦੀ ਲੈ,
ਦੇਖ ਕਢਾਈ ਕਿੰਨੀ ਹੈ।
ਕਿਉਂ ਮੈਂ ਲਾ ਕੇ ਨੀ ਦੇ ਸਕਦੀ?
ਦੇਖ ਚੜ ਉੱਪਰ।
ਤੇਰੇ ਸਾਈਜ਼ ਦਾ ਤਾਂ ਹੋਣੀ ਨਹੀਂ ਕੋਈ।
ਲੈ ਜੇ ਕਰਤਾ ਨੀ
ਉਹ ਹੁਣ ਕਿਆ ਕਰੀਏ, ਉਹਨੂੰ ਮਜਬੂਰੀ ਨੂੰ ਉਹਨੂੰ ਕੱਢਣੀ ਪੈਣਾ ਮਜਬੂਰੀ ਨੂੰ ਆਪਣੀ ਭੈਣ ਦੇ ਕਲਰ ਦਾ।
ਇਹ ਚੱਲ ਯਾਰ ਲਾ ਯਾਰ।
ਕਿੰਨਾ ਸੋਹਣਾ।
ਲੈ
ਇਹਦੇ ਨਾਲ ਵੀਰੇ ਚੁੰਨੀਆਂ ਦਿਖਾਈ,
ਹਾਂਜੀ ਸਰ।
ਮੇਰੇ ਲਾਲੇ ਦੇ ਕੇ ਦੇਖ ਲੈ। ਦੇਖੋ ਤਾਂ कितनी सुंदर लग रही हूँ मैं।
ਹਾਂਜੀ ਸਰ, ਆ ਬਿਠਾ ਦੋ। ਦੇਖ।
ਲੈ,
ਇੱਕ ਉਹ ਮਜੈਂਟਾ ਵੀ ਆ, ਆ ਜ਼ਿਆਦਾ ਉੱਠਦਾ ਮਾਮੀ, ਹਰੇਕ ਹੀ ਉੱਠਦਾ,
ਹਾਂ,
ਇਹ ਉਹਦੇ ਨਾਲੋਂ ਵੀ ਜ਼ਿਆਦਾ ਉੱਠਦਾ।
ਕੁੜੀ ਨੂੰ ਬਿਠਾ ਲੈ ਇਹਨੂੰ ਉੱਥੇ ਖੜਾ।
ਨੀਤ ਬਦਲੀ ਜਾਣੀ ਤੁਹਾਡੀ।
ਇੱਥੇ ਤਾਂ ਗੁੜ ਚ ਮਿੱਠਾ ਪਈ ਹੋ ਜਾਣਾ।
ਚੱਲ ਦੀਪਕ, ਤੂੰ ਲਾ ਕੇ ਦੇਖ ਲੈ,
ਤੂੰ ਲਾ ਕੇ ਦੇਖ ਪੁੱਤ ਤੈਂ।
ਦੀਪਕ ਤੂੰ ਆ ਜਾ ਸਾਹਮਣੇ ਨਾ, ਉੱਥੇ ਬੈਠ ਕੇ ਸੋਹਣੀ ਲੱਗਦੀ ਹੈ।
ਹਾਂ
ਦੇਖ ਲਾ ਕੇ ਹੁਣ। ਚੱਲ, ਇਹਦੇ ਚ ਦੁਪੱਟੇ ਵੀ ਹੋਰ, ਮਤਲਬ ਕਿ ਉਹ ਵਾਲੇ ਚ।
ਹਾਂ ਹਾਂ, ਇੱਕ ਤਾਂ ਸੇਮ ਕਲਰ ਦੀ ਦੇ ਦੇਣਾ ਇਹਨਾਂ ਨੇ, ਫਿਰ ਇੱਕ ਦੂਆ ਦੇ ਦੇਣਾ ਨਾਲ, ਫਿਰ ਜੁਐਲਰੀ ਵੀ।
ਵੀ ਇਹਦੇ ਕੰਟਰਾਸਟ ਆ।
ਹਾਂ,
ਹੈ ਹੈ ਖਿਲੀ ਪਈ ਆ, ਖਿਲੀ ਪਈ ਆ ਕੁੜੀ, ਖਿਲੀ ਹੈ ਨਾ। ਜ਼ਿਆਦਾ ਆਹ ਰੰਗ ਕੱਢੇ ਜਦ ਜ਼ਿਆਦਾ ਖਿਲੀ ਆ,
ਪਹਿਲਾਂ ਚੁੱਪ ਜੀ ਤੀ।
ਹੈ ਨਾ।
ਉਹ ਰੰਗ ਵੀ ਮੰਗਾ ਲੈਂਦੇ।
ਉੱਧਰ ਵੀ ਆ, ਸੁਖਵੀਰ ਉੱਧਰ ਔਰੰਜ ਆ ਗਿਆ ਉਹਦੇ ਕੋਲ ਮੋਰਾ।
ਬਹੁਤ ਕੁਛ ਪਿਆ ਉਰੇ ਤਾਂ।
ਨਿਕਲ ਔਰੰਜ ਤੇ ਮੋਰਾ ਵਾਲਾ ਵੀ ਆ ਗਿਆ ਉੱਧਰ, ਉਹ ਦੇਖੋ।
ਅੱਛਾ, ਆ ਉਹਦੇ ਵਿੱਚ, ਇਹਦੇ ਵਿੱਚ ਵੀ ਤਾਂ ਮੋਰ ਆ, ਉਹ ਦੇਖੋ ਤਾਂ ਬੈਠਾ ਉਹ ਮਾਮੇ, ਉਹਦੇ 'ਚ ਵੀ ਹੈਗਾ ਮੋਰ, ਉਹ ਦੇਖ ਐਨ ਫਰੰਟ 'ਚ।
ਠੀਕ ਆ, ਬਸ ਫਿਰ ਆ ਕਰ ਲਾ। ਇਹਦੀ ਜਵੈਲਰੀ ਵਗੈਰਾ ਦਿਖਾ ਦੇਣੀ ਇਹਨਾਂ ਨੇ, ਚੁੰਨੀਆਂ ਦਿਖਾ ਦੇਣੀਆਂ ਫਿਰ।
ਹੈਂ, ਤੇਰੇ ਨਾਲ
ਤੂੰ ਦੇਖ ਪੁੱਤ, ਤੈਨੂੰ ਪਸੰਦ ਪਿੱਛੇ ਨੂੰ ਉਹ ਨੇੜੇ ਆ ਸੀਸਾ ਤੇਰੇ
ਚੁੰਨੀ ਆ।
ਮਰਜ਼ੀ ਲੈ ਲਿਓ, ਤਾਂ ਵੈਸੇ ਲਾ ਕੇ ਦਿਖਾਈ ਆ।
ਕੋਲ। ਹਾਂ
ਠੀਕ ਹੈ।
ਆਹ ਚੁੰਨੀ ਦਾ ਜਿਹੜੀ ਮਰਜ਼ੀ ਲੈ ਲਿਓ, ਇਹ ਜਿਹੜੇ ਮਰਜ਼ੀ ਰੰਗ ਦੀ ਲੈ ਲਿਓ, ਜਿੱਦਾਂ ਤੁਸੀਂ ਟਰਾਈ ਕਰ।
ਹਾਂ, ਉਧਰਲੀ ਸਾਈਡ ਨੇੜੇ ਆ ਸੀਸਾ ਪੁੱਤ, ਉਧਰ ਨੂੰ ਘੁੰਮ ਕੇ ਦੇਖ।
ਥੱਲੇ ਵਾਲੀ ਦੀ ਆ ਚੁੰਨੀ
ਹਾਂ, ਥੱਲੇ ਵਾਲੀ ਚੁੰਨੀ ਆਹੀ ਹੈ ਜੀ।
ਹੂੰ, ਉਹ ਪਰਲੀ ਸਾਈਡ ਤੇਰਾ ਸੀਸਾ ਨੇੜੇ ਆ, ਉਧਰ ਨੂੰ ਘੁੰਮ।
ਮੈਂ ਨਹੀਂ ਸੋਹਣਾ ਲੱਗਦਾ ਮੈਨੂੰ ਇਹ।
ਬਸ ਫਿਰ ਕਰ ਲੋ ਓਕੇ।
ਇਹਦੀ ਜਿਹੜੀ ਫਰੋਜੀ ਚੁੰਨੀ ਹੈ ਨਾ, ਉਹਦੀ ਥੋੜੀ ਜਿਹੀ ਗ੍ਰੇਸ ਜੀ ਹੋਰ ਕਰ ਦੇ।
ਉਹ ਤਾਂ ਜੀ ਮੈਂ ਇਹ ਤਾਂ ਪਤਾ ਕੀ ਗੱਲ ਆ, ਇਹ ਤਾਂ ਜਿਵੇਂ ਹੁਣ ਕੁੜੀਆਂ ਮੈਨੂੰ ਕਹਿ ਦਿੰਦੀਆਂ ਨੇ ਵੀ ਮੈਨੂੰ ਮੈਂ ਲਹਿੰਗਾ ਤਾਂ ਖਰੀਦਣਾ ਨਹੀਂ ਹੈਗਾ, ਵੀ ਮੈਂ ਤਾਂ ਰੈਂਟ ਰੈਂਟ ਤੇ ਲਿਆ ਲਹਿੰਗਾ ਜੀ, ਤੇ ਫਿਰ ਕੁੜੀ ਮੈਨੂੰ ਯਾਦਗਿਰੀ ਲਈ ਇੱਕ ਦੁਪੱਟਾ ਦੇ ਦਿਓ ਮੁੱਲ। ਫਿਰ ਦੋ ਹਜ਼ਾਰ ਪੱਚੀ ਸੌ ਦਾ ਦੁਪੱਟਾ ਮੁੱਲ ਹੁੰਦਾ, ਕੁੜੀ ਨਵਾਂ ਲੈ ਜਾਂਦੀ ਹੈ ਜੀ। ਫਿਰ ਅਸੀਂ ਨਵੇਂ ਤਿਆਰ ਕਰ ਲੈਂਦੇ ਹਾਂ, ਇਹੀ ਦੁਪੱਟਾ ਕੁੜੀ ਨੇ ਲੈ ਜਾਣਾ, ਫਿਰ ਅਗਲੀ ਵਾਰੀ ਨਵੇਂ ਬਣ ਕੇ ਆਣਾ।
ਹਾਂ,
ਹਰ ਲਹਿੰਗੇ ਨਾਲ ਅਸੀਂ ਨਵਾਂ ਦੁਪੱਟਾ ਤਿਆਰ ਕਰਾ ਕੇ ਦੇਵਾਂਗੇ ਤੁਹਾਨੂੰ।
ਚੱਲ ਫਿਰ ਮੈਨੂੰ ਹੁਣ ਜੁਐਲਰੀ ਵੀ ਇੱਥੇ ਦਿਖਾ ਦੇਣੀ।
ਜਵੈਲਰੀ ਜੀ, ਮੈਂ ਜਵੈਲਰੀ ਕਰ ਹੈਲੋ।
ਮੈਨੂੰ ਤਾਂ ਸੋਹਣਾ ਲੱਗਿਆ ਉਹ, ਪਰ ਤੈਨੂੰ ਪਸੰਦ ਆ।
ਤੈਨੂੰ ਨੀ ਤੈਨੂੰ ਨੀ ਇਹਨੂੰ ਪੁੱਛ, ਤੂੰ ਕਹੀ ਜਾਂਦੀ ਮੈਨੂੰ ਸੋਹਣਾ ਲੱਗਿਆ, ਇਹਨੂੰ ਪੁੱਛ।
ਮੈਂ ਕਿਹਾ ਸਾਨੂੰ ਤਾਂ ਸੋਹਣਾ ਲੱਗਦਾ, ਆ ਵੀ ਸੋਹਣਾ ਲੱਗਦਾ, ਆ ਵੀ ਸੋਹਣਾ, ਕਹਿੰਦੀ ਮੈਨੂੰ ਪਸੰਦ ਆ ਉਹ।
ਬਾਬੇ ਓਕੇ ਜੇ ਇਹਨੂੰ ਪਸੰਦ ਦੀ ਗੱਲ ਆ, ਸਭ ਤੋਂ ਬੜੀ ਗੱਲ ਆ ਤਾਂ ਇਹਦੀ ਪਸੰਦ ਆ।
ਤੇਰੇ ਨਾਪ ਦਾ ਲਹਿੰਗਾ, ਮੈਨੂੰ ਵੀ ਇਹੋ ਜਿਹਾ ਲਹਿੰਗਾ ਲੈਣਾ,
ਇਹਦੇ ਪਿੱਛੇ ਨੱਠੇ ਫਿਰਦੇ, ਕਿਆ ਕਹਿੰਦੀ ਤੂੰ ਤਾਂ ਵਿੱਚੇ ਫਸ ਜਣੀ, ਵਿੱਚੇ ਉਲ ਜਾਲ ਤੇ ਜਾਣੀ ਤੂੰ ਤਾਂ।
ਆਉਣਾ ਨੀ ਪੁੱਤ
ਫੁੱਲ ਬੈਠ ਕੇ ਲੈ ਕੇ ਜਾਣੀ ਪੈਣੀ।
ਸਾਨੂੰ ਤਾਂ ਪੁੱਛ ਲਿਆ ਦੇਣੇ ਤੂੰ ਉਹ ਪੈਣ ਕੋਲੀਆਂ ਵਾਲੇ ਲੈਣੇ ਆ ਝੁਮਕੇ।
ਮੈਨੂੰ ਵੀ ਲਹਿੰਗਾ ਲੈਣਾ ਇਹੋ ਜਿਹਾ, ਮੈਨੂੰ ਵੀ ਲਹਿੰਗਾ ਹੀ ਦਵਾਉਂਗਾ, ਕੋਈ ਨਹੀਂ ਛੋਟਾ ਦਵਾਉਂਗਾ, ਲਹਿੰਗਾ ਦਵਾਉਂਗਾ, ਦੇਖੂਗੇ ਤੈਨੂੰ ਵੀ ਲਹਿੰਗਾ ਚੋਲੀ ਲੈਣੀ, ਉਹ ਲੈਣੇ ਤੈਨੂੰ
ਹਾਂ, ਤੇ ਦੂਜੇ ਲੈਣੇ ਆ ਫਿਰ ਕੋਲੀ ਵਾਲੇ।
ਹਾਂ,
ਹੁਣ ਕਹਿ ਕੇ ਆਈ ਵੀ ਉਹੀ ਕੱਢ ਕੇ ਲਿਆਈ।
ਹਾਂ ਤੂੰ ਜਾ। ਹਾਂ,
ਉਹ ਚੁੰਨੀ ਅਸੀਂ ਚੇਂਜ ਕਰ ਲੈਣੀ, ਹੋਰ ਲੈ ਲੈਣੀ।
ਚੁੰਨੀ ਤਾਂ ਉਹ ਕਹਿੰਦਾ ਜਿਹੜੇ ਮਰਜ਼ੀ ਕਲਰ ਦੀ ਲੈ ਲਿਓ, ਆਪਣੇ ਹੱਥ ਚ ਆ ਉਹ ਤਾਂ ਕੋਈ ਦਿੱਕਤ ਨਹੀਂ ਹੈਗੀ।
ਹੱਥ ਨੀ ਪਾਈਦਾ ਮੂੰਹ 'ਚ, ਹੱਥ ਬਾਹਰ, ਮੂੰਹ ਬੰਦ, ਮੂੰਹ ਬੰਦ ਹੈ।
ਹਾਂ, ਮੂੰਹ ਬੰਦ ਅੰਦਰ ਦੰਦ।
ਹਾਂ, ਬੰਦ ਰੱਖੀਦਾ।
ਹੂੰ,
ਆ ਦੇਖਿਆ ਮਾਮੂ ਕਿਆ ਕਹਿੰਦਾ, ਮਾਮੂ ਬੁਲਾ ਦੇ ਸਤਿ ਸ੍ਰੀ ਅਕਾਲ।
ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ,
ਹੁਣ ਕਹਦੇ ਦੇਖੋ ਜੀ ਮੈਂ ਲਹਿੰਗਾ ਦੇਖਣ ਆਈ ਡਿੰਪਲ ਵੀ, ਕਹਦੇ ਫਿਰ ਤੈਨੂੰ ਲਹਿੰਗਾ ਚੋਲੀ ਲੈ ਕੇ ਦੇਣੇ। ਸਤਿ ਸ੍ਰੀ ਅਕਾਲ ਜੀ, ਮੈਂ ਲਹਿੰਗਾ ਦੇਖਣ ਆਈ ਡਿੰਪਲ ਨੂੰ ਸੁਣਾਉਂਦਾ ਪਰ ਤੈਨੂੰ ਲੈ ਕੇ ਦੇ ਨਹੀਂ ਲਹਿੰਗਾ ਚੋਲੀ ਅਸੀਂ ਲੈ ਕੇ ਨੀ ਦੇਣੀ, ਬੋਲਦੇ ਫਿਰ ਛੇਤੀ ਲੈ ਕੇ ਦੇਣੀ ਮਾਮੂ ਨੂੰ ਲੈ ਕੇ।
ਨਾਰਾਜ਼ ਹੋ ਗਈ ਹੈ ਮੈਨੂੰ ਲੱਗਦਾ। ਹਾਂ ਹਾਂ, ਚਲੋ ਫੇਰ ਮਿਲਦੇ ਜੀ ਇੱਕ ਵਾਰ। ਇਹਦੇ ਨਾਲ ਹੁਣ ਜੁਐਲਰੀ ਵੀ ਦੇਖ ਲਈ ਵੀ ਕਿਹੜੀ ਆਉਂਦੀ ਕਿਹੜੀ ਨਹੀਂ, ਉਹਦੇ ਬਾਅਦ ਬਣਾਉਂਦੇ ਪ੍ਰੋਗਰਾਮ ਫਿਰ। ਅਜੇ ਇੱਧਰ ਤਾਂ ਚਾਹ ਦੀ ਲੋੜ ਆ ਜਿਹੜੇ ਹਿਸਾਬ ਨਾਲ ਬੈਠੇ ਆ।
ਔਰੰਜ ਪਰ ਹੈ ਸੁਖਬੀਰ, ਔਰੰਜ ਪਰ ਹੋਰ ਵੀ ਫੁੱਟੇ ਚੱਕੇ ਪਏ ਆ ਲੈ ਕਢਾਈ ਦੇ, ਉਹ ਤਾਂ ਜਮਾ ਹੀ ਦੇਖ
ਹਾਂਜੀ ਹਾਂ,
ਉਹ ਤਾਂ ਬਹੁਤ ਮਾਮੀ ਉੱਪਰ ਤੇ ਉੱਪਰ ਪਏ ਆ, ਥੱਲੇ ਤੇ ਥੱਲੇ ਪਏ ਆ। ਹਾਂ, ਲਹਿੰਗੇ ਹੀ ਲਹਿੰਗੇ ਆ ਉਰੇ ਬਸ।
ਲਹਿੰਗੇ ਹੀ ਲਹਿੰਗੇ ਆ ਇਹਦੇ ਕੋਲ ਵੀ, ਮਤਲਬ ਕਿ ਕਿਰਾ
ਉਹ ਪਰਲੀ ਸਾਈਡ ਸ਼ੇਰਵਾਨੀ ਆ, ਕਿਰਾਏ ਪਰ ਜਿਹਨੇ ਮੁੱਲ ਲਿਜਾਣਾ ਮੁੱਲ ਲੈ ਜਾਵੇ, ਉਹ ਤਾਂ ਆਪਣੀ
ਕਿਰਾਏ ਪਰ ਲੈ ਜਾਂਦੇ।
ਮੁੱਲ ਵੀ ਲੈ ਕੇ ਜਾਣਾ,
ਆਪਣੀ ਸ਼ਰਧਾ ਹੈ। ਮੁੱਲ ਜਿਹਨੇ ਮੁੱਲ ਲਿਜਾਣਾ ਮੁੱਲ ਲੈ ਜਾਵੇ, ਬਣਵਾਉਂਦੇ ਵੀ ਆ, ਕਿਰਾਏ ਪਰ ਵੀ ਦਿੰਦੇ ਆ।
ਬਣਵਾਉਂਦੇ ਵੀ ਆ। ਸਾਰੀ ਕਰੋ।
ਜ਼ਿਆਦਾ ਤਾਂ ਜਾਣੀ ਕਿਰਾਏ ਪਰ ਲੈ ਕੇ ਇਹ ਵਿਆਹ ਨੂੰ ਵਰਤ ਹੁੰਦੇ ਮਾਮੀ, ਉਹ ਤੋਂ ਬਾਅਦ ਪੈਂਦੀ ਨਹੀਂ, ਇੰਨੇ ਭਾਰੇ ਕਿਹਨੇ ਪਾ ਕੇ ਤੁਰਨਾ।
ਤੇ ਆ ਇਹਦੇ ਕੋਲ ਇੱਕ ਉਹਨਾਂ ਭੇਜਿਆ ਤਾਂ ਕੋਮਲ ਦੀ ਮੰਮੀ ਨੇ
ਹਾਂ। ਮੈਂ ਉਹੀ ਕਹਿੰਦਾ ਵੀ ਮੁੜ ਕੇ ਪੈਂਦੇ ਹੀ ਨਹੀਂ ਉਹ ਛੇਤੀ ਛੇਤੀ।
ਇਹ ਭਾਰੀ ਲਹਿੰਗੇ ਚ ਪੈਂਦੇ।
ਹਾਂ, ਚਲੋ ਆ ਜਾਵੇ ਜੀ ਹੁਣ।